ਕਿੱਦਾਂ ਦੋਸਤੋ, ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਨਾ ਕਿਤਾਬ ਬੜੇ ਲੰਬੇ ਸਮੇਂ ਬਾਅਦ ਪਹਿਲਾਂ ਤਾਂ ਮੈਂ ਵੀਡੀਓ ਲੈ ਕੇ ਆ ਰਿਹਾ, ਕਿਉਂਕਿ ਜਿੰਨਾ ਚਿਰ ਕਿਤਾਬ ਨਹੀਂ ਪੂਰੀ ਹੁੰਦੀ ਤੇ ਮੈਨੂੰ ਲੱਗਦਾ ਕਿ ਓਨਾ ਚਿਰ ਮੇਰਾ ਵੀਡੀਓ ਬਣਾਉਣ ਨੂੰ ਨਹੀਂ ਮਨ ਕਰਦਾ। ਵੈਸੇ ਜਿਹੜੀਆਂ ਜਿਹੜੀਆਂ ਗੱਲਾਂ ਮੈਨੂੰ ਪਸੰਦ ਲੱਗਦੀਆਂ, ਜਿਹੜੀਆਂ ਗੱਲਾਂ ਹੁੰਦੀਆਂ, ਉਹ ਤੁਹਾਡੇ ਨਾਲ ਮੈਂ ਸ਼ਾਰਟਸ ਦੇ ਵਿੱਚ ਸਾਂਝੀਆਂ ਜ਼ਰੂਰ ਕਰ ਦਿੰਦਾ ਹੁੰਦਾ, ਕਈ ਵਾਰੀ Instagram ਦੇ ਉੱਤੇ ਵੀ ਕਰ ਦਿੰਦਾ। ਸਮਾਂ ਘੱਟ ਹੋਣ ਕਰਕੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਐਕਟਿਵ ਨਹੀਂ ਰਹਿੰਦਾ। ਤੇ ਅੱਜ ਗੱਲ ਕਰਨੀ ਆ ਦੋਸਤੋ, ਜਿਹੜੀ ਮੇਰੇ ਕੋਲ ਕਿਤਾਬ ਹੈ, ਬਹੁਤ ਸਮੇਂ ਦੀ ਮੈਂ ਗੱਲ ਜਿਹੜੀ ਕਰ ਰਿਹਾ, ਜੋ ਕਿ ਕਿਤਾਬ ਹੈਗੀ ਆ lok viwhaar, dale carnegie ਵੱਲੋਂ ਲਿਖੀ ਗਈ ਕਿਤਾਬ ਆ। ਕਹਿੰਦੇ ਆ ਕਿ 3 ਕਰੋੜ ਤੋਂ ਜ਼ਿਆਦਾ ਜਿਹੜੀਆਂ ਪ੍ਰਤਿਆਂ ਦੀ ਵਿਕਰੀ ਜਿਹੜੀ ਆ ਤੇ ਰਿਕਾਰਡ ਬੰਨਿਆ ਇਹਦਾ। ਇੱਕ ਮੇਰੇ ਕੋਲ ਗਲਤੀ ਹੋ ਗਈ ਇਹ ਕਿਤਾਬ ਪੜ੍ਹਨ ਤੋਂ ਪਹਿਲਾਂ, ਇਸ ਦਾ ਜਿਹੜਾ ਮੈਂ ਸਮਾਂ ਜਿਹੜਾ ਵਾ ਤੇ ਮਿਤੀ ਜਿਹੜੀ ਨਹੀਂ ਲਿਖ ਪਾਇਆ। ਖੈਰ, ਜਿਹੜੀ ਅੱਜ ਗੱਲ ਕਰਾਂਗੇ ਆਪਾਂ ਇਸ ਕਿਤਾਬ ਦੇ ਨਾ, ਵੈਸੇ ਮੈਂ ਤਕਰੀਬਨ ਮੇਰੇ ਖਿਆਲ ਪੰਨੇ ਹੈਗੇ ਆ 349 ਜਾਂ 50 ਪੰਨੇ ਹੈਗੇ ਆ, 350 ਹੀ ਲਾ ਲਓ। ਉਹਦੇ ਵਿੱਚੋਂ ਸਿਰਫ ਮੈਂ ਹਾਲੀ 200 ਕੁ ਪੰਨੇ ਪੜ੍ਹ ਚੁੱਕਿਆ ਵਾਂ, 3 ਘੱਟ 200। ਤੇ ਬਾਕੀ ਗੱਲ ਮੈਂ ਨਾ ਸ਼ੁਰੂ ਤੋਂ ਹੀ ਕਰੂੰਗਾ। ਇਸ ਕਿਤਾਬ ਦੀ ਜਿਹੜੀ ਇੱਕ ਮਾੜੀ ਗੱਲ ਮੈਨੂੰ ਜਿਹੜੀ ਲੱਗੀ ਆ, ਤੇ ਮੈਂ ਲਾਸਟ ਤੇ ਤੁਹਾਡੇ ਨਾਲ ਸਾਂਝੀ ਕਰੂੰਗਾ। ਉਹ ਤੁਹਾਡੇ ਨਾਲ ਮੈਂ ਹਾਲੇ ਨਹੀਂ ਸਾਂਝੀ ਕਰਦਾ। ਜਿਹੜੀ ਮੈਂ ਬੁੱਕ ਲਈ ਆ ਦਾ ਬੁੱਕ ਲਵਰਸ ਰਿਟਰੀਟ, ਹਾਲ ਬਾਜ਼ਾਰ ਤੋਂ ਮੈਂ ਬੁੱਕ ਜਿਹੜੀ ਆ ਇਹ ਜਿਹੜੀ ਅਪਣਾਈ, ਖਰੀਦੀ ਮੈਂ ਪਹਿਲਾਂ ਨਾ ਸ਼ਬਦ ਲੈਂਦਾ ਨਾ, ਖਰੀਦੀ ਨਹੀਂ, ਆਪਾਂ ਅਪਣਾਈ ਹੈ। ਇੱਕ ਬੁੱਕ ਨੂੰ ਆਪਾਂ ਅਪਣਾਇਆ, ਜਿਹੜੀਆਂ ਇਹਦੀਆਂ ਗੱਲਾਂ ਵਾ ਉਹਨੂੰ ਪੜ੍ਹਿਆ ਤੇ ਅਪਣਾਇਆ ਵਾ। ਸੋ ਗੱਲਾਂ ਲੰਬੀਆਂ ਲੰਬੀਆਂ ਬੜੀਆਂ ਹੋ ਜਾਂਦੀਆਂ। ਤੇ ਵੈਸੇ ਮੈਨੂੰ ਨਹੀਂ ਪਤਾ ਵੀ ਵੀਡੀਓ ਕਿੰਨੀ ਲੰਬੀ ਜਾਊਗੀ, ਪਰ ਮੈਂ ਤੁਹਾਡੇ ਅੱਜ ਵਿਆਖਿਆ ਦੇ ਵਿੱਚ ਗੱਲ ਕਰੂੰਗਾ। ਸਭ ਤੋਂ ਪਹਿਲਾਂ ਦੋਸਤੋ, ਜਿਹੜੀ ਪੁਸਤਕ ਹੈਗੀ ਉਹਦਾ ਮੈਂ ਤਤਕਰਾ ਤੁਹਾਡੇ ਨਾਲ ਸਾਂਝਾ ਕਰ ਦੇਣਾ, ਥੋੜ੍ਹਾ ਡਿਫਾਈਨ 'ਚ ਹੀ ਸੁਣਿਓ। ਪਹਿਲਾਂ ਤਾਂ ਹੈਗਾ ਵੀ ਇਹ ਪੁਸਤਕ ਤੁਹਾਡੇ ਲਈ 8 ਕੰਮ ਕਰੇਗੀ। ਸੁਣਿਓ, ਬੜੀਆਂ ਵਧੀਆ ਗੱਲਾਂ। ਇਹ ਲਗਭਗ ਮੈਨੂੰ ਲੱਗਦਾ ਵੀ ਤੁਹਾਨੂੰ ਵੀਡੀਓ ਪੂਰੀ ਦੇਖ ਲੈਣੀ ਚਾਹੀਦੀ ਆ, ਕਿਉਂਕਿ ਬਹੁਤ ਸੋਹਣੀਆਂ ਗੱਲਾਂ। ਤੁਹਾਡੇ ਦਿਮਾਗ ਉੱਪਰ ਲੱਗੀ ਜੰਗ ਨੂੰ ਸਾਫ਼ ਕਰੇਗੀ, ਨਵੇਂ ਵਿਚਾਰ ਦੇਵੇਗੀ, ਤੁਹਾਡੇ ਵਿੱਚ ਨਵੇਂ ਸੁਪਨੇ ਜਗਾਊਗੀ ਅਤੇ ਨਵੀਆਂ ਉਮੰਗਾਂ ਦੀ ਪ੍ਰੇਰਨਾ ਦੇਵੇਗੀ। ਤੁਹਾਨੂੰ ਇਹੋ ਜਿਹੇ ਤਰੀਕੇ ਦੱਸੇਗੀ ਜਿਸ ਨਾਲ ਤੁਸੀਂ ਛੇਤੀ ਅਤੇ ਆਸਾਨੀ ਨਾਲ ਦੋਸਤ ਬਣਾ ਸਕੋਗੇ। ਤੀਸਰਾ ਹੈਗਾ, ਤੁਹਾਡੀ ਪ੍ਰਸਿੱਧੀ ਨੂੰ ਵਧਾਊਗੀ, ਲੋਕਾਂ ਕੋਲੋਂ ਤੁਹਾਡੇ ਗੱਲ ਮਨਵਾਉਣ ਵਿੱਚ ਮਦਦ ਕਰੇਗੀ, ਤੁਹਾਡੇ ਪ੍ਰਭਾਵ, ਮਾਨ ਸਨਮਾਨ ਅਤੇ ਕੰਮ ਕਰਾਉਣ ਦੀ ਯੋਗਤਾ ਨੂੰ ਹੋਰ ਵਧਾਊਗੀ। ਸ਼ਿਕਾਇਤਾਂ ਤੇ ਨਿਪਟਾਰਾ, ਬਹਿਸ ਤੋਂ ਬਚਣ ਤੇ ਸੰਬੰਧਾਂ ਨੂੰ ਚੰਗਾ ਬਣਾਉਣ ਦੇ ਤਰੀਕੇ ਸਿਖਾਊਗੀ। ਇੱਕ ਚੰਗਾ ਬੁਲਾਰਾ ਅਤੇ ਦਿਲਚਸਪ ਗੱਲਾਂ ਕਰਨ ਵਾਲਾ ਬਣਾਊਗੀ। ਤੁਹਾਡੇ ਸਾਥੀਆਂ ਵਿੱਚ ਉਤਸ਼ਾਹ ਭਰਨ ਦੀ ਤਰੀਕਾ ਸਿਖਾਊਗੀ। ਇਸ ਪੁਸਤਕ ਨੇ 36 ਤੋਂ ਵੀ ਵੱਧ ਭਾਸ਼ਾਵਾਂ ਵਿੱਚ 1 ਕਰੋੜ ਤੋਂ ਵੀ ਵੱਧ ਜ਼ਿਆਦਾ ਪਾਠਕਾਂ ਨੂੰ ਇਹ ਕੰਮ ਕੀਤਾ ਹੈ। ਵੈਸੇ ਨਾ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਇੱਕ ਮੇਰਾ ਆਪਣਾ ਹੀ ਆਇਲ ਦਾ ਬ੍ਰਾਂਡ ਹੈਗਾ ਵਾ, ਇਹਨੂੰ ਕਹਿੰਦੇ ਫੱਕਰ ਬ੍ਰਾਂਡ ਆਰਗੈਨਿਕ, ਜਿਹਦੇ ਵਿੱਚ ਇਨ ਫਿਊਚਰ ਦੇ ਵਿੱਚ ਮੈਂ ਕੁਕਿੰਗ ਆਇਲ ਤੇ ਲੈ ਕੇ ਆਉਣੇ ਆਉਣੇ। ਫਿਲਹਾਲ ਮੇਰੇ ਕੋਲ ਹੇਅਰ ਆਇਲਸ ਹੈਗੇ ਨੇ, ਜੋ ਕਿ ਤੁਸੀਂ ਪ੍ਰੋਡਕਟ ਮੇਰੇ ਦੋ ਹੈਗੇ, ਕੋਕੋਨੋਵਾ ਤੇ ਆਲਮੰਡ, ਉਹ ਤੁਸੀਂ ਬਾਏ ਕਰਨੇ ਹੋਣ ਤਾਂ ਤੁਸੀਂ ਕਰ ਸਕਦੇ ਜੀ। ਪਿਓਰ ਹੈਗੇ ਆ, ਤੁਹਾਡੇ ਹੇਅਰ ਫਾਲ ਤੇ ਡੈਂਡਰਫ ਕੰਟਰੋਲ ਕਰੂਗਾ ਤੇ ਤੁਹਾਡੇ ਹੇਅਰ ਫਾਲ ਰੋਕ ਕੇ ਤੁਹਾਡੀ ਜਿਹੜੀ ਹੇਅਰ ਗਰੋਥ ਹੈਗੀ ਆ ਉਹ ਸ਼ੁਰੂ ਕਰੂਗਾ। ਕਈਆਂ ਦੀ ਤੇ ਮੈਨੂੰ ਇਹ ਵੀ ਰਿਵਿਊ ਆਇਆ ਕਿ ਤੁਸੀਂ ਇਹ ਜਿਹੜਾ ਆਇਲ ਹੈਗਾ ਵਾ, ਇਹ ਸਾਡੇ ਵਾਲ ਜਿਹੜੇ ਰੀਗਰੋਥ ਵੀ ਹੋਏ ਹੋਏ ਆ, ਤੇ ਇਹਨਾਂ ਦਾ ਵੀ ਰਿਵਿਊ ਆਇਆ। ਬਾਕੀ ਰਿਵਿਊ ਚੈੱਕ ਕਰਨਾ ਤੇ ਗੂਗਲ ਦੇ ਉੱਤੇ ਸਰਚ ਕਰ ਲਿਓ ਫੱਕਰ ਬ੍ਰਾਂਡ ਆਰਗੈਨਿਕ, ਜਾਂ Instagram ਤੇ YouTube ਤੇ ਜਾ ਕੇ ਦੇਖ ਸਕਦੇ ਹੋ। ਫਿਲਹਾਲ ਕੋਸ਼ਿਸ਼ ਜਾਰੀ ਹੈ ਇੱਕ ਵਧੀਆ ਕੰਮ ਕਰਨ ਦੀ, ਤੇ ਤੁਹਾਡੇ ਨਾਲ ਜ਼ਰੂਰ ਡਟੇ ਰਵਾਂਗੇ ਤੇ ਕਰਦੇ ਰਵਾਂਗੇ। ਚੰਗਾ ਦੋਸਤੋ, ਫਿਰ ਵਿਸ਼ੇ ਤੇ ਫਿਰ ਦੁਬਾਰਾ ਆਉਣਾ ਵਾਂ।
ਬਾਏ ਕਰਨਾ ਹੋਵੇ ਆਇਲ ਤਾਂ ਦਿੱਤੇ ਨੰਬਰਾਂ ਤੇ ਤੁਹਾਨੂੰ ਸਕਰੀਨ ਦੇ ਉੱਤੇ ਤੁਸੀਂ ਬਾਏ ਕਰ ਸਕਦੇ। ਚੰਗਾ ਦੋਸਤੋ, ਤੇ ਵਿਸ਼ਾ ਸੂਚੀ ਹੈਗੀ ਜਿਹੜੀ ਵੀ ਇਹਦੇ ਵਿੱਚ ਨਾ ਜਿਹੜੀ ਮੇਨ ਮੇਨ ਮੈਨੂੰ ਨਾ ਮੇਨ ਜਿਹੜੇ ਹੈਗੇ ਗੱਲ ਤੁਹਾਨੂੰ ਉਹ ਦੱਸ ਦੇਣਾ ਵਾ ਵੀ ਇੱਕ ਮਾੜੀ ਗੱਲ ਜਿਹੜੀ ਹੈਗੀ ਤੁਹਾਨੂੰ ਮੈਂ ਲਾਸਟ ਤੇ ਦੱਸੂਗਾ ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਆ। ਤੇ ਗੱਲ ਪਹਿਲੀ ਹੈਗੀ ਆ ਲੋਕਾਂ ਨੂੰ, ਪਹਿਲਾਂ ਨਾ ਮੈਂ ਭਾਗ ਦੱਸ ਦੇਣਾ ਤੇ 6 2 3 ਭਾਗ ਹੈਗੇ, 4 ਕੁ ਮੇਬੀ ਸ਼ਾਇਦ ਤੁਹਾਨੂੰ 4 ਭਾਗ ਹੈਗੇ। 4 ਭਾਗਾਂ ਦੇ ਵਿੱਚ ਨਾ ਵਿਆਖਿਆ ਦਿੱਤੀਆਂ ਗਈਆਂ। ਉਹ ਤੋਂ ਬਾਅਦ ਅੱਗੇ ਟਿੱਪਣੀਆਂ ਕਰਦੇ ਕਰਦੇ ਮੈਂ ਕਿ ਵਿੱਚ ਡਿਫਾਈਨ ਕੀਤਾ ਗਿਆ ਵਾ, USA ਦੇ ਉੱਤੇ ਉਦਾਹਰਨਾਂ ਦਿੱਤੀਆਂ ਗਈਆਂ, USA ਦੇ ਏਰੀਏ ਵਿੱਚ ਕੀ ਤਰ੍ਹਾਂ ਹੋ ਗਿਆ, ਇਸ ਤਰ੍ਹਾਂ ਨਿਊਯਾਰਕ ਦੇ ਵਿੱਚ ਕਿੰਨੇ ਬੰਦੇ ਨੇ ਆਹ ਗੱਲ ਕਹੀ, ਕਿਸੇ ਮਸ਼ਹੂਰ ਵਿਅਕਤੀ ਨੇ ਆਹ ਗੱਲ ਕਹੀ, 200 ਸਾਲ ਪੁਰਾਣੀ ਗੱਲ, 300 ਸਾਲ ਪੁਰਾਣੀ ਗੱਲ। ਮਾੜੀ ਗੱਲ ਵੀ ਇੱਥੇ ਵਿੱਚ ਨਾਲ ਢੁੱਕ ਕੇ ਆਉਂਦੀ ਆ ਵੀ ਇਹ ਬੁੱਕ ਜਿਹੜੀ ਹੈ ਕਿਉਂ ਮਾੜੀ ਆ। ਮੈਨੂੰ ਲੱਗੀ ਜਿਵੇਂ ਲੱਗਦਾ ਮਾੜੀ ਨਹੀਂ, ਮੈਨੂੰ ਲੱਗਦਾ ਵੀ ਆਪਣੇ ਅੱਜ ਕੱਲ੍ਹ ਦਾ ਕਲਚਰ, ਅੱਜ ਕੱਲ੍ਹ ਦੀ ਸੁਸਾਇਟੀ ਜਿਹੜੀ ਹੈ ਚੱਲਣੀ ਰਹਿੰਦੀ ਆ, ਉਸ ਹਿਸਾਬ ਦੇ ਕਰਕੇ ਮਾੜੀ ਆ। ਕਿਤਾਬ ਨਹੀਂ ਕਹਿ ਸਕਦੇ ਮੈਂ ਕਿ ਆਪਣੇ ਸੋਚ ਦੇ ਅਕੋਰਡਿੰਗ ਇਹ ਚੀਜ਼ ਮਾੜੀ ਲੱਗੂਗੀ ਤੁਹਾਨੂੰ। ਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਬੁਨਿਆਦੀ ਤਰੀਕੇ, ਲੋਕਾਂ ਦਾ ਚਹੇਤਾ ਬਣਨ ਦੇ 6 ਤਰੀਕੇ, ਲੋਕਾਂ ਕੋਲੋਂ ਆਪਣੀਆਂ ਗੱਲਾਂ ਕਿਵੇਂ ਮਨਵਾਈਏ, ਤੇ ਇੱਕ ਲੀਡਰ ਬਣੋ, ਲੋਕਾਂ ਨੂੰ ਠੇਸ ਪਹੁੰਚਾਈਏ ਜਾਂ ਨਾਰਾਜ਼ ਕੀਤੇ ਬਿਨਾਂ ਕਿਵੇਂ ਬਦਲੀਏ, ਲੋਕਾਂ ਨੂੰ ਠੇਸ ਪਹੁੰਚਾਏ ਬਿਨਾਂ, ਨਾਰਾਜ਼ ਕੀਤੇ ਬਿਨਾਂ ਕਿਵੇਂ ਬਦਲੀਏ। ਮੈਂ ਨਾ ਜਿਹੜੇ ਭਾਗ ਪੜ੍ਹੇ ਹੋਏ ਇਹਦੇ ਵਿੱਚ ਨਾ ਤੁਹਾਡੀ ਸੈਲਫ ਇੰਪਰੂਵਮੈਂਟ ਦੀਆਂ ਜ਼ਿਆਦੀਆਂ ਗੱਲਾਂ ਵਾ, ਤੁਸੀਂ ਅਗਲੇ ਨਾਲ ਕਿਸ ਤਰ੍ਹਾਂ ਲੋਕਾਂ ਨਾਲ ਵਿਚਰਨਾ ਵਾ, ਜਿੱਦਾਂ ਕਿਤਾਬ ਜਿਹੜੀ ਖਰੀ ਉਤਰਦੀ ਆਪਣੇ ਟਾਈਟਲ ਦੇ ਉੱਤੇ lok viwhaar। ਤੇ ਜੇ ਪਹਿਲਾਂ ਮੈਂ ਜਿਹੜੀ ਹੈਗੀ ਹੈ ਭਾਗ ਦੇ ਵਿੱਚੋਂ ਜੇਕਰ ਸ਼ਹਿਦ ਇਕੱਠਾ ਕਰਨਾ ਹੋਵੇ ਤਾਂ ਸ਼ਹਿਦ ਦੀ ਮੱਖੀ ਦੇ ਛੱਤੇ ਤੇ ਲੱਤ ਨਾ ਮਾਰੋ। ਤੁਹਾਨੂੰ ਇਹ ਗੱਲ ਕਈ ਜਵਾਬ ਦਿੰਦੀ ਹੋਊਗੀ, ਤੁਹਾਡੇ ਮਨ ਦੇ ਵਿੱਚ ਕਈ ਗੱਲਾਂ ਆਉਂਦੀਆਂ ਹੋਣਗੀਆਂ। ਮੈਂ ਤੁਹਾਨੂੰ ਤਤਕਰਾ ਤਾਂ ਤੱਕ ਪੜ੍ਹ ਕੇ ਦਿਖਾ ਰਿਹਾ ਵੀ ਤੁਹਾਨੂੰ ਪਤਾ ਲੱਗ ਜਾਵੇ ਵੀ ਇਹ ਕਿਤਾਬ ਕਿਉਂ ਪੜ੍ਹਨੀ ਜ਼ਰੂਰੀ ਆ, ਵੀ ਮੈਨੂੰ ਪੜ੍ਹਨੀ ਚਾਹੀਦੀ ਆ। ਜਿਸ ਤਰ੍ਹਾਂ ਮੈਂ ਇੰਟਰਸਟ ਵੱਜਦਾ ਵੀ ਤਤਕਰੇ ਤੋਂ ਪਤਾ ਲੱਗ ਜਾਂਦਾ ਵੀ ਕਿਤਾਬ ਦਾ ਕੀ ਵਿਆਖਿਆ ਹੋ ਸਕਦੀ ਅੰਦਰ। ਡੈਫੀਨੇਸ਼ਨ ਬੜੀ ਲੰਬੀ ਦਿੱਤੀ ਜਾ ਸਕਦੀ ਕਿਤਾਬ ਦੀ, ਮੈਨੂੰ ਲੱਗਦਾ ਵੀ ਕਈ ਪੰਨਿਆਂ, ਹਜ਼ਾਰਾਂ ਪੰਨਿਆਂ ਤੱਕ ਵੀ ਲੈ ਕੇ ਜਾ ਸਕਦੇ ਆਪਾਂ ਇੱਕ ਛੋਟੇ ਟੌਪਿਕ ਨੂੰ, ਉਹ ਵੀ ਗੱਲਾਂ ਬਹੁਤ ਨੇ। ਤੇ ਲੋਕਾਂ ਨਾਲ ਵਿਵਹਾਰ ਕਰਨ ਦਾ ਵੱਡਾ ਰਹੱਸ, ਜੋ ਇਹ ਕਰ ਸਕਦਾ ਹੈ ਉਸ ਨਾਲ ਸਾਰੀ ਦੁਨੀਆ ਹੈ, ਜੋ ਇਹ ਨਹੀਂ ਕਰ ਸਕਦਾ ਉਹ ਤਨਹਾ ਹੀ ਰਹੇਗਾ, ਵਾਂਝਾ ਰਹੇਗਾ ਉਸ ਚੀਜ਼ ਦੇ ਉੱਤੋਂ, ਉਹ ਚੀਜ਼ ਤੋਂ ਫਨਾ ਰਹੇਗਾ, ਉਸ ਚੀਜ਼ ਤੋਂ ਦੂਰ ਰਹੇਗਾ, ਜਾਂ ਲੋਕ ਉਹ ਤੋਂ ਦੂਰ ਕਰਨਗੇ, ਜਾਂ ਲੋਕੀ ਦੂਰ ਕਰਨਗੇ, ਜਾਂ ਲੋਕਾਂ ਕੋਲ ਦੂਰ ਰਹੇਗਾ। ਲੋਕਾਂ ਦੇ ਚਹੇਤੇ ਬਣਨ ਦੇ 6 ਤਰੀਕੇ। ਹਰ ਜਗ੍ਹਾ ਆਪਣਾ ਸਵਾਗਤ ਕਿਵੇਂ ਕਰਾਈਏ, ਤੁਰੰਤ ਪ੍ਰਭਾਵਿਤ ਕਰਨ ਦੇ ਇੱਕ ਸੌਖਾ ਜਿਹਾ ਤਰੀਕਾ, ਜੇਕਰ ਤੁਸੀਂ ਇਹ ਨਹੀਂ ਕਰਦੇ ਤਾਂ ਤੁਸੀਂ ਮੁਸ਼ਕਿਲ ਵਿੱਚ ਹੋ। ਉਸ ਤੋਂ ਬਾਅਦ ਅੱਗੇ ਹੁੰਦਾ ਚੰਗਾ ਸਵਾਦਪੁੱਟ ਬਣਨ ਦਾ ਸੌਖਾ ਤਰੀਕਾ। ਸਵਾਦਪੁੱਟ ਮੀਨਸ ਕਿ ਜਿਹਨੂੰ ਕਹਿੰਦੇ ਆ ਚਟਪਟੀਆਂ ਗੱਲਾਂ ਕਰਨ ਵਾਲਾ ਕਹਿ ਸਕਦੇ ਆ, ਮਤਲਬ ਕਿ ਉਹ ਬੰਦਾ ਇੰਟਰਸਟਿੰਗ ਬੰਦਾ ਕਹਿ ਸਕਦੇ ਆ ਵੀ ਕਿਸੇ ਬੰਦਾ ਇੰਟਰਸਟ ਆਪਾਂ ਲੈਂਦੇ ਵੀ ਹਾਂ ਯਾਰ ਬੰਦਾ ਵਧੀਆ ਸੀਗਾ ਯਾਰ, ਹਨਾ, ਵੀ ਆਪਾਂ ਯਾਦ ਕਰਦੇ, ਮਹਿਫਲ 'ਚ ਬੈਠੇ ਯਾਦ ਕਰਦੇ, ਪਰਿਵਾਰ ਦੇ ਵਿੱਚ ਯਾਦ ਕਰਦੇ, ਵੀ ਮਰਨ ਤੋਂ ਬਾਅਦ ਖੈਰ ਆਪਾਂ ਸਾਰੇ ਲੋਕੀ ਸਾਰਿਆਂ ਨੂੰ ਚੰਗਾ ਕਹਿ ਕੇ ਤੇ ਯਾਦ ਹੀ ਕਰਦੇ ਆ, ਪਰ ਆਪਾਂ ਜਿੰਦੇ ਜੀ ਜਿਹਨੂੰ ਯਾਦ ਕਰਦੇ ਆ ਮੈਨੂੰ ਲੱਗਦਾ ਵੀ ਉਹਨੇ ਤੁਹਾਡੀ ਜ਼ਿੰਦਗੀ ਵਿੱਚ ਜ਼ਿਆਦਾ ਸਫਲਤਾ ਜਾਂ ਜ਼ਿਆਦਾ ਮਤਲਬ ਕਿ ਖੁਸ਼ੀ ਦਾ ਜਿਹੜਾ ਜ਼ਿਆਦਾ ਯੋਗਦਾਨ ਦਿੱਤਾ ਹੋਊਗਾ ਨਾ, ਵੀ ਕੋਈ ਸਫਲਤਾ ਦੀ ਜਿਹੜਾ ਤੁਹਾਡੀ, ਮੈਂ ਕਹਿੰਦਾ ਵੀ ਅੱਜ ਦੇ ਟਾਈਮ 'ਤੇ ਕੋਈ ਤੁਹਾਡੀ ਸਫਲਤਾ ਤੋਂ ਖੁਸ਼ ਹੋ ਜਾਵੇ ਉਹ ਵੀ ਬੜੀ ਵੱਡੀ ਤਰੱਕੀ ਹੈ ਤੁਹਾਡੀ, ਵੀ ਹਾਂ ਸਾਡੇ ਕੋਲ ਕੋਈ ਸੜ ਤਾਂ ਨਹੀਂ ਰਿਹਾ, ਨਾਲ ਸਾਡੀ ਖੁਸ਼ੀ ਦੇ ਵਿੱਚ ਹੀ ਸ਼ਾਮਲ ਹੋ ਰਿਹਾ, ਬੜੀ ਤਗੜੀ ਗੱਲ ਆ। ਦੁੱਖਾਂ 'ਚ ਤਾਂ ਚਲੋ ਖੈਰ ਰੱਬ ਵੀ ਥੱਲੇ ਆ ਜਾਂਦਾ, ਪਰ ਖੁਸ਼ੀ ਦੇ ਮੌਕੇ ਵਿੱਚ ਬਹੁਤ ਘੱਟ ਖੜ੍ਹਨ ਵਾਲੇ ਹੁੰਦੇ ਆ। ਤੇ ਲੋਕਾਂ ਦੀ ਦਿਲਚਸਪੀ ਕਿਵੇਂ ਜਗਾਈਏ, ਲੋਕ ਕਿਸ ਤਰ੍ਹਾਂ ਲੋਕਾਂ ਨੂੰ ਤੁਰੰਤ ਹੀ ਆਕਰਸ਼ਿਤ ਕਰੀਏ।
ਅੱਗੇ ਹੈਗਾ ਲੋਕਾਂ ਕੋਲੋਂ ਆਪਣੀਆਂ ਗੱਲਾਂ ਕਿਵੇਂ ਮਨਾਈਏ। ਬਹਿਸ ਨਾਲ ਕੋਈ ਫਾਇਦਾ ਨਹੀਂ ਹੁੰਦਾ, ਇਹ ਤੀਸਰੇ ਭਾਗ ਦਾ ਹੈਗਾ। ਦੁਸ਼ਮਣ ਬਣਾਉਣ ਦਾ ਨਿਸ਼ਚਿਤ ਤਰੀਕਾ ਅਤੇ ਇਸ ਕੋਲੋਂ ਕਿਵੇਂ ਬਚਿਆ ਜਾਵੇ। ਜੇਕਰ ਗਲਤੀ ਤੁਹਾਡੀ ਹੋਵੇ ਤਾਂ ਸਵੀਕਾਰ ਕਰ ਲਓ, ਪਰ ਕਰਨਾ ਬਹੁਤ ਔਖਾ ਹੈ। ਸ਼ਹਿਦ ਦੀ ਬੂੰਦ, ਮੈਂ ਕਿ ਧਿਆਨ ਨਾਲ ਟੌਪਿਕ ਸੁਣਿਆ, ਮੈਂ ਤੁਹਾਨੂੰ ਇਹਦੇ ਵਿੱਚ ਇਹ ਸਮਝਾਉਣਾ ਚਾਹੁੰਦਾ ਵੀ ਇਹ ਬੁੱਕ ਕਿਉਂ ਮਾੜੀ ਆ। ਸੁਣਦੇ ਜਾਇਓ ਤੇ ਧਿਆਨ ਨਾਲ ਸੁਣਦੇ ਵੀ ਟੌਪਿਕ ਕਿਉਂ ਤੁਹਾਨੂੰ ਮੈਂ ਤਤਕਾਰਾ ਸੁਣਾਉਣ ਡਿਆ ਵਾਂ। ਸੁਕਰਾਤ ਦਾ ਰਹੱਸ, ਸੁਕਰਾਤ ਦਾ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦਾ ਆਸਾਨ ਤਰੀਕਾ, ਸਹਿਯੋਗ ਕਿਵੇਂ ਹਾਸਿਲ ਕੀਤਾ ਜਾਵੇ, ਇੱਕ ਫਾਰਮੂਲਾ ਜਿਹੜਾ ਤੁਹਾਡੇ ਲਈ ਚਮਤਕਾਰ ਕਰ ਦੇਵੇ। ਲੋਕ ਕੀ ਚਾਹੁੰਦੇ ਨੇ ਤੁਸੀਂ ਸੋਚ ਲਓ। ਇੱਕ ਤਰਲਾ ਜਿਸ ਨੂੰ ਸਾਰੇ ਪਸੰਦ ਕਰਦੇ ਹਨ। ਫਿਲਮਾਂ 'ਚ ਇਹ ਹੁੰਦਾ ਹੈ, ਟੀਵੀ ਵਿੱਚ ਇਹ ਹੁੰਦਾ ਹੈ, ਤੁਹਾਡੇ ਕੋਲੋਂ ਇਹ ਕਿਉਂ ਨਹੀਂ ਹੁੰਦਾ? ਜਦੋਂ ਕੁਝ ਹੋਰ ਕੰਮ ਨਾ ਆਵੇ ਤਾਂ ਇਹ ਕਰੋ। ਅੱਗੇ ਹੈਗਾ ਭਾਗ ਚੌਥਾ। ਫਿਲਹਾਲ ਮੈਂ ਭਾਗ ਚੌਥਾ ਨਾ ਹਾਲੇ ਪੜ੍ਹਨਾ ਹੈਗਾ ਵਾ, ਹਾਲੇ ਭਾਗ ਚੌਥੇ ਤੇ ਪਹੁੰਚਿਆ ਹੈਗਾ, ਸਿਰਫ 4 ਪੰਨੇ ਪੜ੍ਹੇ ਹੋਏ ਆ। ਉਸ ਤੋਂ ਅੱਗੇ ਇਹਦਾ ਭਾਗ ਚੌਥੇ ਦਾ ਜਿਹੜਾ ਹੈਗਾ ਉਹਦੀ ਡੈਫੀਨੇਸ਼ਨ ਸੁਣਾ ਦੇਣਾ, ਪਤਾ ਨਹੀਂ ਤੁਹਾਨੂੰ ਕਿਤਾਬ ਦੀ ਡੈਫੀਨੇਸ਼ਨ ਜਿਹੜੀ ਮੈਂ ਲੰਬੇ ਤਰੀਕੇ ਦੇ ਦਊਂਗਾ ਤੁਹਾਨੂੰ, ਮੈਂ ਤਿੰਨਾਂ ਭਾਗਾਂ ਦੇ ਵਿੱਚ ਹੀ ਤੁਹਾਨੂੰ ਮੈਂ ਦੇ ਦੂੰਗਾ। ਜੇਕਰ ਗਲਤੀ ਲੱਭਣੀ ਹੋਵੇ ਤਾਂ ਇਸ ਤਰ੍ਹਾਂ ਲੱਭੋ, ਆਲੋਚਨਾ ਕਰੋ ਪਰ ਇਸ ਤਰ੍ਹਾਂ ਕਿ ਸਾਰੇ ਤੁਹਾਡੀ ਤਾਰੀਫ ਕਰਨ। ਆਲੋਚਨਾ ਮੀਨਸ ਕਿ ਨਿੰਦਿਆ ਕਹਿ ਸਕਦੇ ਹਾਂ, ਚੁਗਲੀ ਕਹਿ ਸਕਦੇ ਹਾਂ, ਚਾਪਲੂਸੀ ਕਹਿ ਸਕਦੇ ਹਾਂ, ਕਿਸੇ ਦੀ ਚਾਪਲੂਸੀ ਕਰਕੇ ਕਿਸੇ ਦੀ ਨਿੰਦਿਆ ਕਰਦੀ ਹੈ ਨਾ। ਸ਼ਲਾਘਾ ਤੇ ਜਿਹੜੀ ਨਿੰਦਿਆ ਵਾ, ਇਸ ਚੀਜ਼ ਨੂੰ ਬੜੇ ਧਿਆਨ ਨਾਲ ਕਰਨਾ ਚਾਹੀਦਾ। ਬੰਦੇ ਦਾ ਸਾਰਾ ਕਰੈਕਟਰ ਗਿਣਿਆ ਜਾਂਦਾ ਉਹਦੇ ਚੀਜ਼ ਦੇ ਵਿੱਚ। ਜਾਂ ਚੰਗਾ ਕਹਿ ਦਿਓ ਕਿਸੇ ਨੂੰ ਤੇ ਜਾਂ ਮਾੜਾ, ਚੰਗਾ ਮੂੰਹ ਚੁੱਕ ਕੇ ਨਾ ਕਹਿ ਦਿਓ ਤੇ ਨਾ ਮਾੜਾ ਕਿਸੇ ਨੂੰ ਮੂੰਹ ਚੁੱਕ ਕੇ ਕਹਿ ਦਿਓ। ਬੜੀ ਤਰੀਕੇ ਦੇ ਪਰਖ ਹੋਣੀ ਜ਼ਰੂਰੀ ਹੈ। ਅੱਜ ਕੱਲ੍ਹ ਇੰਨੇ ਕਿਸੇ ਕੋਲ ਟਾਈਮ ਨਹੀਂ ਹੈਗਾ ਤੁਸੀਂ ਪਰਖ ਕਰਕੇ ਕਿਸੇ ਨੂੰ ਨਿੰਦਿਆ ਕਰੋ ਤੇ ਕਿਸੇ ਦੀ ਸ਼ਲਾਘਾ ਵੀ ਕਰੋ। ਸ਼ਲਾਘਾ ਮੀਨਸ ਕਿ ਪ੍ਰਸ਼ੰਸਾ ਜਾਂ ਕਿਸੇ ਦੀ ਵਧੀਆ ਗੱਲ ਕਰੋ, ਕਿ ਕਿਸੇ ਨੂੰ ਵਧੀਆ ਕਹਿਣਾ ਹੈ ਨਾ ਕਹਿ ਸਕਦੇ। ਪਹਿਲਾਂ ਆਪਣੀਆਂ ਗਲਤੀਆਂ ਬਾਰੇ ਦੱਸੋ। ਕੋਈ ਨਹੀਂ ਚਾਹੁੰਦਾ ਕਿ ਤੁਸੀਂ ਉਹਨਾਂ ਉੱਪਰ ਹੁਕਮ ਚਲਾਓ। ਗੁਲਾਮ ਨਹੀਂ ਰਹਿਣਾ ਚਾਹੁੰਦਾ ਕੋਈ ਵੀ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ। ਸਾਹਮਣੇ ਵਾਲਾ ਵਿਅਕਤੀ ਨੂੰ ਆਪਣਾ ਪੱਖ ਰੱਖਣ ਦਿਓ। ਇੱਕ ਹਿਸਾਬ ਨਾਲ ਕਿਤਾਬ ਬੜੀ ਪੁਰਾਣੀ ਆ, ਜਿਹੜੀਆਂ ਗੱਲਾਂ ਵਿੱਚ ਲਿਖੀਆਂ ਗਈਆਂ ਇਹਦੇ ਵਿੱਚ, ਇਹ ਸੋਚ ਜਿਹੜੀ ਹੈ ਪੁਰਾਣੀ ਹੈ ਥੋੜ੍ਹੀ ਜਿਹੀ। ਸਫਲਤਾ ਪ੍ਰਾਪਤ ਕਰਨ ਲਈ ਲੋਕਾਂ ਨੂੰ ਕਿਵੇਂ ਪ੍ਰੇਰਿਤ ਕੀਤਾ ਜਾਏ। ਮਾੜੇ ਨੂੰ ਇੱਕ ਚੰਗਾ ਨਾਂ ਦੇ ਦਿਓ, ਮਾੜੇ ਨੂੰ ਇੱਕ ਚੰਗਾ ਨਾਂ ਦੇ ਦਿਓ। ਗਲਤੀ ਸੁਧਾਰਨ ਸੌਖਾ ਲੱਗਣਾ ਚਾਹੀਦਾ ਹੈ, ਗਲਤੀ ਸੁਧਾਰਨਾ ਸੌਖਾ ਲੱਗਣਾ ਚਾਹੀਦਾ ਹੈ। ਉਹ ਤਰੀਕਾ ਜਿਸ ਨਾਲ ਲੋਕੀ ਤੁਹਾਡਾ ਕੰਮ ਖੁਸ਼ੀ-ਖੁਸ਼ੀ ਕਰ ਦੇਣ, ਕਿਹੜਾ ਹੋ ਸਕਦਾ, ਮੈਂ ਪੜ੍ਹਿਆ ਨਹੀਂ ਹਾਲੇ ਫਿਲਹਾਲ, ਪਰ ਇਹਦੇ ਵਿੱਚ ਮੈਂ ਤੁਹਾਨੂੰ 6 ਤਰੀਕੇ ਜਿਹੜੇ ਹੈਗੇ ਆ ਉਹ ਮੈਂ ਸ਼ਾਇਦ ਰੀਲ ਵੀ ਪਾਈ ਸੀਗੀ, ਤੁਹਾਨੂੰ ਮੈਂ ਫੇਰ ਸਮਝਾ ਦਿੰਦਾ ਵੀ 6 ਤਰੀਕੇ ਕਿਹੜੇ ਹੁੰਦੇ ਆ ਤੇ ਜਿਹੜੇ 6 ਤਰੀਕੇ ਦੇ ਕੀ ਆਪਾਂ ਨੂੰ ਕਿਹੜੀਆਂ ਗੱਲਾਂ ਜਿਹੜੀਆਂ 6 ਤਰੀਕੇ ਦੇ ਸਿਧਾਂਤ ਸਾਨੂੰ ਜਿਹੜੇ ਆ ਰੱਖਣੇ ਚਾਹੀਦੇ ਆਪਾਂ ਨੂੰ ਸਿਧਾਂਤ, 6 ਤਰੀਕੇ ਸਿਧਾਂਤ। ਛੇਵਾਂ ਸਿਧਾਂਤ ਹੈਗਾ ਦੋਸਤੋ, ਪਹਿਲੇ ਤੋਂ ਸ਼ੁਰੂ ਕਰਦੇ ਹਾਂ, ਲੋਕਾਂ ਦੇ ਚਹੇਤਾ ਬਣਨ ਦੇ 6 ਤਰੀਕੇ। ਇੰਟਰਸਟ ਮੈਂ ਕਿਤੇ ਇੰਟਰਸਟਿੰਗ ਪਰਸਨ ਬਣਨ ਦੇ 6 ਤਰੀਕੇ। ਹੋਰਾਂ ਲੋਕਾਂ ਵਿੱਚ ਸੱਚਮੁੱਚ ਦਿਲਚਸਪੀ ਜਗਾਓ, ਮੀਨਸ ਕਿ ਹਰ ਕਿਸੇ ਬੰਦੇ ਦੇ ਵਿੱਚ ਇੰਟਰਸਟ ਲਓ, ਨਾ ਕਿ ਤੁਸੀਂ ਕਹੋ ਵੀ ਹਾਂ ਯਾਰ ਮੈਂ ਨਹੀਂ ਇਹਨੂੰ, ਬਾਕੀ ਸ਼ਕਲੋਂ ਕਹਿ ਸਕਦੇ ਵੀ ਸ਼ਕਲੋਂ ਲੋਕੀ ਜੱਜ ਕਰਕੇ ਕਹਿੰਦੇ ਵੀ ਯਾਰ ਬੰਦਾ ਮਾੜਾ ਹੀ ਹੋਊਗਾ। ਸੋ ਇਹ ਅੱਜ ਕੱਲ੍ਹ ਦੀ ਵਿਆਖਿਆ ਹੀ ਕਹਿ ਸਕਦੇ ਹਾਂ ਆਪਣੀ ਦੁਨੀਆਂਦਾਰੀ ਦੀ। ਤੇ ਮੁਸਕਰਾਓ, ਸਮਾਈਲ।
ਯਾਦ ਰੱਖੋ, ਕਿਸੇ ਵਿਅਕਤੀ ਦਾ ਨਾਂ ਕਿਸੇ ਵੀ ਭਾਸ਼ਾ ਵਿੱਚ ਉਸ ਲਈ ਸਭ ਤੋਂ ਜ਼ਿਆਦਾ ਮਹੱਤਵਪੂਰਨ ਤੇ ਮਿੱਠਾ ਸ਼ਬਦ ਹੁੰਦਾ ਹੈ। ਬਸ ਮਾਂ ਪਿਓ ਦਾ ਨਾਂ ਲਿਓ, ਲੈ ਵੀ ਲਿਓ, ਕੋਈ ਚੱਕਰ ਨਹੀਂ। ਮੰਮੀ ਜੀ ਕਹਿ ਸਕਦੇ ਹੋ, ਕੋਈ ਮੰਮੀ ਜੀ ਵੈਸੇ ਕਹੋਗੇ, ਡੈਡੀ ਜੀ ਕਹੋਗੇ, ਨਾਂ ਲੈ ਕੇ ਕਹਾਓਗੇ ਤਾਂ ਤੁਸੀਂ ਥੋੜ੍ਹੇ ਜਿਹੇ ਆਪਣੇ ਜਿਹੜਾ ਆਪਣਾ ਸੁਸਾਇਟੀ ਹੈਗੀ ਆ, ਆਪਣਾ ਜਿਹੜਾ ਕਲਚਰ ਹੈਗਾ, ਉਸ ਹਿਸਾਬ ਨਾਲ ਤੁਸੀਂ ਮੈਚ ਨਹੀਂ ਕਰੋਗੇ ਨਾਮ ਲੈਂਦਿਆਂ। ਵਧੀਆ ਸਰੋਤੇ ਬਣੋ, ਦੂਜਿਆਂ ਨੂੰ ਆਪਣੇ ਬਾਰੇ ਗੱਲਾਂ ਕਰਨ ਲਈ ਪ੍ਰੇਰਨਾ ਦਿਓ, ਨਾ ਕਿ ਨਿੰਦਿਆ ਕਰਨ ਦਾ ਮੌਕਾ ਦਿਓ, ਠੀਕ ਹੈ। ਵੈਸੇ ਬੁੱਕ ਕਿਉਂ ਆ, ਮੈਂ ਤੁਹਾਡੇ ਲਾਗੇ ਲਾਗੇ ਪਹੁੰਚ ਰਿਹਾ, ਸ਼ਾਇਦ ਤੁਸੀਂ ਮੇਰੀ ਸੋਚ ਦੇ ਲਾਗੇ ਪਹੁੰਚ ਗਏ ਹੋਵੋਗੇ। ਤੇ ਸਾਹਮਣੇ ਵਾਲੇ ਵਿਅਕਤੀ ਦੇ ਹਿੱਤਾਂ ਬਾਰੇ ਗੱਲ ਕਰੋ, ਸਾਹਮਣੇ ਵਾਲੇ ਵਿਅਕਤੀ ਨੂੰ ਮਹੱਤਵਪੂਰਨ ਅਨੁਭਵ ਕਰਾਓ ਤੇ ਇਮਾਨਦਾਰੀ ਨਾਲ, ਨਾ ਕਿ ਉਹਦੀ ਚਾਪਲੂਸੀ ਕਰੋ, ਚੁਗਲੀ ਕਰੋ ਕੋਈ ਕਿਸੇ ਦੀ ਤੇ ਉਹਨੂੰ ਚੰਗਾ ਬਣਾਓ, ਨਾ, ਸਿੱਧਾ ਗੱਲ ਕਰੋ ਵੀ ਤੂੰ ਕਿਉਂ ਚੰਗਾ ਤਾਂ ਅਗਲਾ ਕਿਉਂ ਮਾੜਾ। ਹੁਣ ਇਹਦੇ ਵਿੱਚੋਂ ਕੁਝ ਮੈਂ ਗੱਲਾਂ ਜਿਹੜੀਆਂ ਹੈਗੀਆਂ ਉਹ ਮੈਂ ਤੁਹਾਨੂੰ ਜ਼ਰੂਰ ਸੁਣਾ ਦਿੰਦਾ ਵਾਂ, ਜਿਹੜੀਆਂ ਮੈਂ ਮਾਰਕ ਕੀਤੀਆਂ ਹੋਈਆਂ ਵਾਂ। ਲਿਖਿਆ ਹੈ ਕਿ ਅਸੀਂ ਜੋ ਹੋ ਸਕਦੇ ਹਾਂ, ਹਾਰਵਰਡ ਦੇ ਪ੍ਰਸਿੱਧ ਪ੍ਰੋਫੈਸਰ ਵਿਲੀਅਮ ਜੇਮਸ ਨੇ ਕਿਹਾ ਸੀ ਕਿ ਅਸੀਂ ਜੋ ਹੋ ਸਕਦੇ ਹਾਂ ਉਸ ਦੇ ਮੁਕਾਬਲੇ ਵਿੱਚ ਅਸੀਂ ਸਿਰਫ ਅੱਧੇ ਹੀ ਜਾਗਦੇ ਤੇ ਸੁਚੇਤ ਹਾਂ। ਅਸੀਂ ਆਪਣੀ ਸਮਰੱਥਾ ਦਾ ਬਹੁਤ ਘੱਟ ਹਿੱਸਾ ਹਾਸਿਲ ਕਰ ਪਾਉਂਦੇ ਹਾਂ। ਅਸੀਂ ਆਪਣੀ ਸਰੀਰਕ ਅਤੇ ਮਾਨਸਿਕ ਯੋਗਤਾਵਾਂ ਦਾ ਬੜਾ ਥੋੜ੍ਹਾ ਹਿੱਸਾ ਹੀ ਇਸਤੇਮਾਲ ਕਰਦੇ ਹਾਂ। ਕਹਿ ਸਕਦੇ ਹਾਂ ਮਨੁੱਖ ਮੇਰੇ ਖਿਆਲ ਨਹੀਂ ਤੇ 5-6% ਜਾਂ 3% ਹੀ ਦਿਮਾਗ ਆਪਣਾ ਨੋਰਮਲ ਦਿਨ ਦੇ ਵਿੱਚ ਵਰਤਦਾ ਵਾ, ਰਾਤ ਨੂੰ ਵਰਤਦਾ ਵਾ, ਉਹਨਾਂ ਰੈਸਟ 'ਚ ਚੱਲ ਜਾਂਦਾ। ਅਗਰ ਥੋੜ੍ਹਾ ਜ਼ਿਆਦਾ ਵਰਤੇ ਤੇ ਮੈਂ ਕਹਿ ਸਕਦਾ ਵੀ ਉਹ ਬਿਲੀਅਨੇਅਰ ਬੰਦੇ ਹੋ ਸਕਦੇ ਆ ਵੀ ਜਿਹੜੇ ਹੈਗੇ ਵੀ ਆ ਤੇ ਉਹ ਜ਼ਿਆਦਾ ਵਰਤਦੇ ਹੋਣਗੇ, ਕਹਿ ਸਕਦੇ ਆ ਆਪਣੇ ਨਾਲ ਤਾਂ ਡਿਫਰੈਂਟ ਤੇ ਹੋਣਗੇ, ਸੋਚ ਉਹਨਾਂ ਦੀ ਹੋਊਗੀ ਡਿਫਰੈਂਟ। ਤੇ ਬਾਕੀ ਅੱਗੇ ਬੰਨੇ ਇੱਕ ਲਾਈਨ ਲਿਖੀ, ਜਿਵੇਂ ਹਰਬਰਟ ਸਪੈਂਸਰ ਨੇ ਕਿਹਾ ਸੀ ਕਿ ਸਿੱਖਿਆ ਦਾ ਮਹਾਨ ਉਦੇਸ਼ ਗਿਆਨ ਨਹੀਂ ਬਲਕਿ ਕਰਮ ਹੈ। ਗਿਆਨ ਨਹੀਂ ਦੇਣਾ ਕਿਸੇ ਨੂੰ, ਕਰਮ ਹੈ ਆਪਣਾ ਵੀ ਜੋ ਪੂਰਾ ਕਰਨਾ, then ਉਹ ਵੀ ਬੰਦਾ ਨੂੰ ਕਰਮ ਸਮਝ ਕੇ ਫਿਰ ਅਗਲੇ ਬੰਨੇ ਪੂਰਾ ਕਰੂਗਾ। ਗਲਤੀ ਕੱਢਣੀ ਤਾਰੀਫ ਕਰਨ ਤੋਂ ਹਮੇਸ਼ਾ ਹੀ ਸੌਖੀ ਹੁੰਦੀ ਹੈ। ਗੱਲ ਲੱਗੀ ਸੀ ਨਹੀਂ ਸਮਝ? ਜਿਵੇਂ ਕਿ ਮੈਂ ਫਿਰ ਦੁਬਾਰਾ 6 ਭਾਗ ਤੁਹਾਨੂੰ ਸੁਣਾ ਕੇ ਉਹਦੀ ਵਿਆਖਿਆ ਜ਼ਰੂਰ ਦਊਂਗਾ। ਕਿਤਾਬ ਦੀ ਨਿੰਦਿਆ ਉਹਦੇ 6 ਭਾਗਾਂ ਦੇ ਵਿੱਚ ਹੀ ਆ। ਮੈਂ ਜੋ ਕੁਝ ਵੀ ਕੀਤਾ ਉਸ ਤੋਂ ਇਲਾਵਾ ਮੈਂ ਕਰ ਵੀ ਕੀ ਸਕਦਾ ਸੀ? ਇਸ ਲਈ ਤੁਸੀਂ ਜੋ ਕੀਤਾ ਤੁਸੀਂ ਦਾ ਬੈਸਟ ਕਰਤਾ। ਤੁਹਾਡੇ ਕੋਲ ਅਗਰ ਕੋਈ ਫਿਰ ਦਾ ਬੈਸਟ ਮੰਗ ਰਿਹਾ ਤੇ ਤੁਸੀਂ ਜੋ ਕਰਤਾ ਉਹ ਤੁਹਾਡੇ ਲਈ ਬਹੁਤ ਹੀ ਵੱਡੀ ਗੱਲ ਸੀਗੀ, ਤੁਸੀਂ ਨਿਬੇੜ ਆਏ ਹੋ। ਇਸ ਤੋਂ ਅੱਗੇ ਜਾਣ ਲਈ ਤੁਹਾਡੀ ਦਿਮਾਗ ਦੀ ਤੇ ਸਰੀਰਕ ਜਿਹੜੀ ਹੈਗੀ ਹੈ, ਮੈਨੂੰ ਲੱਗਦਾ ਉਹ ਸਮਰੱਥਾ ਥੋੜ੍ਹੀ ਜ਼ਿਆਦਾ ਚਾਹੀਦੀ ਹੈ ਬੰਦੇ ਦੇ। ਐਕਸਪੈਂਡ ਤਾਂ ਤੁਹਾਡਾ ਜ਼ਿਆਦਾ ਦਿਮਾਗ ਐਕਸਪੈਂਡ ਹੋਣਾ ਚਾਹੀਦਾ, ਉਹਦੇ ਵਾਸਤੇ ਤੁਹਾਨੂੰ ਸਮਾਂ ਲੱਗੂਗਾ। ਇੰਸਟੈਂਟ ਕੋਈ ਚੀਜ਼ ਨਹੀਂ ਬਣਦੀ। 2 ਰੁਪਏ ਵਾਲੀ ਮੈਗੀ ਵੀ ਯਾਦ ਰੱਖਿਓ, ਬਣਾਉਣੀ ਆ ਮੈਂ 2 ਕੁ ਮਿੰਟ ਨੂੰ, ਨਹੀਂ ਬਣਨੀ ਛੇਤੀ, ਕਿਉਂਕਿ ਅੱਜ ਮੈਂ ਵੀਡੀਓ ਬਣਾਉਣ ਦੇ ਚੱਕਰ 'ਚ ਮੈਂ ਕਿਹਾ ਚਲੋ ਰੋਟੀ ਪਾਣੀ ਛੱਡ ਕੇ ਤਾਂ ਅੱਜ ਵੀਡੀਓ ਬਣਾਉਂਦੇ ਹਾਂ, ਤਾਂ ਅੱਜ ਮਿੱਤਰਾਂ ਨਾਲ ਸਾਂਝੀ ਕਰਦੇ ਹਾਂ ਗੱਲਬਾਤ। ਮੈਨੂੰ ਕਿਤਾਬ ਲਈ ਬੜੇ ਜਿਹੜੇ ਮੈਸੇਜ ਕਰਦੇ ਹੁੰਦੇ, ਕਿਤਾਬ ਬਾਰੇ ਗੱਲਾਂ ਕਰਨੀਆਂ ਵਾ। ਇੱਕ ਗੱਲ ਯਾਦ ਰੱਖਿਓ, ਮੈਂ ਨੰਬਰ ਆਪਣਾ ਦੇਣਾ 9855989921। ਇਹ ਨੰਬਰ ਸਿਰਫ ਤੁਸੀਂ WhatsApp 'ਤੇ ਲਾਇਆ ਕਰੋ। ਬਹੁਤ ਹੀ ਲੋਕ ਮੈਨੂੰ ਫੋਨ ਕਰਦੇ ਕਈ ਵਾਰੀ ਤੇ ਮੈਨੂੰ ਫੋਨ ਨਹੀਂ ਜਾਂਦਾ, ਬਾਅਦ 'ਚ ਮੈਨੂੰ ਮਿਸ ਕਾਲ ਹੁੰਦੀ ਤੇ ਮੈਂ ਟਰਾਈ ਨਹੀਂ ਕਰਦਾ ਬੈਕ ਕਾਲ ਕਰਕੇ। ਤੁਸੀਂ ਮੈਨੂੰ WhatsApp 'ਤੇ ਫੋਨ ਕਰ ਸਕਦੇ ਹੋ, Instagram chandbir_g ਦੇ ਉੱਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ। ਮੈਂ ਕਦੋਂ ਵੀ ਤੁਹਾਡਾ ਮੈਸੇਜ ਚੁੱਕ ਸਕਦਾ, ਕਿਉਂਕਿ ਮੈਂ ਕਈ ਵਾਰੀ ਰਾਤ ਵੀ ਜਾਗਦਾ ਹੁੰਦਾ, ਜਿਵੇਂ ਕਿ ਮੈਂ ਅੱਜ ਰਾਤ ਨੂੰ ਜਾ ਕੇ ਆਪਣਾ ਕੰਮ ਕਰਨਾ। ਹੁਣ ਅੱਗੇ ਦੋਸਤੋ ਹੈਗਾ 47ਵਾਂ ਪੰਨਾ, ਇੱਥੇ ਲਿਖਿਆ ਕਿ ਜਦੋਂ ਤੁਹਾਡੇ ਆਪਣੇ ਘਰ ਦੀਆਂ ਪੌੜੀਆਂ ਸਾਫ਼ ਨਾ ਹੋਣ ਤਾਂ ਆਪਣੇ ਗੁਆਂਢੀ ਦੀ ਛੱਤ ਉੱਪਰ ਪਈ ਬਰਫ਼ ਬਾਰੇ ਕੋਈ ਵੀ ਸ਼ਿਕਾਇਤ ਨਾ ਕਰੋ, ਨਾ ਆਪ ਗੁਆਂਢੀ ਦੀ ਛੱਤ 'ਤੇ ਪਏ ਗੰਦ ਬਾਰੇ ਸ਼ਿਕਾਇਤ ਕਰੋ। ਸੋ ਇਹ ਯਾਦ ਰੱਖਿਓ।
ਗੱਲਾਂ ਨਾ ਬਹੁਤ ਹੋ ਜਾਣੀਆਂ। ਵੈਸੇ ਤੁਸੀਂ ਸ਼ਾਰਟਸ ਵੇਖਣੇ ਹੋਣ ਤੇ ਵੇਖ ਲਿਓ, ਮੈਂ ਸ਼ਾਰਟਸ ਤੇ ਸਾਰੀਆਂ ਜਿਹੜੀਆਂ ਮਾਰਕ ਕੀਤੀਆਂ ਗੱਲਾਂ ਉਹਨਾਂ ਦੇ ਉੱਤੇ ਬਣਾਏ ਹੋਏ ਆ, ਤੇ ਸਾਰੀਆਂ ਤੁਸੀਂ ਸੁਣਿਓ, ਬਹੁਤ ਵਧੀਆ ਗੱਲਾਂ ਵਿੱਚ ਦੱਸੀਆਂ ਗਈਆਂ ਤੇ ਬਹੁਤ ਹੀ ਤੁਹਾਨੂੰ ਜਿਹੜੀਆਂ ਪੀਸਫੁਲ ਗੱਲਾਂ ਲੱਗਣਗੀਆਂ। ਅਗਰ ਤੁਸੀਂ ਚੰਗੇ ਕਰੈਕਟਰ ਦੇ ਬੰਦੇ ਜੇ ਤੇ ਤੁਹਾਨੂੰ ਸਾਰੀਆਂ ਕਿਤਾਬਾਂ ਦੀਆਂ ਗੱਲਾਂ ਵਧੀਆ ਲੱਗਣਗੀਆਂ। ਤਾਂ ਅਗਰ ਤੁਸੀਂ ਥੋੜ੍ਹੇ ਜਿਹੇ ਟੇਢੇ ਮੇਢੇ ਨੂੰ ਕਹਿੰਦੇ ਵੀ ਭਟਕ ਜਾਂਦੇ ਜੇ ਆਪਣੇ ਰਾਹ ਦਾ, ਫਿਰ ਮੈਨੂੰ ਲੱਗਦਾ ਵੀ ਤੁਹਾਨੂੰ ਥੋੜ੍ਹਾ ਕਿਤਾਬ ਥੋੜ੍ਹੀ ਲੇਟ ਸਮਝ ਆਊਗੀ ਤੇ ਸਮਝ ਆ ਜੂਗੀ। ਵੇਖੇ ਕਿ ਇੱਥੇ ਉਹ ਵੀ ਜਿਹੜੇ ਬੰਦੇ ਨੇ ਕਿਤਾਬ ਹੀ ਫੜ ਲਈ ਉਹ ਬਹੁਤ ਹੀ ਸਮਝਦਾਰ ਬੰਦਾ ਹੋਊਗਾ ਮੈਨੂੰ ਲੱਗਦਾ, ਪਰ ਮੈਂ ਹਾਲੇ ਮੈਨੂੰ ਲੱਗਦਾ ਵੀ ਇੰਨਾ ਸਮਝਦਾਰ ਨਹੀਂ ਆ, ਬਣਨ ਦੀ ਕੋਸ਼ਿਸ਼ ਕਰਦਾ ਰਹਿੰਦਾ ਪਰ ਫਿਰ ਵੀ ਅਧੂਰਾ ਰਹਿ ਜਾਂਦਾ, ਕਿਉਂਕਿ ਇੱਕ ਕਿਤਾਬ ਉੱਤੇ ਮੈਂ 4-4 5-5 ਮਹੀਨੇ ਲਾ ਦਿੰਦਾ ਵਾਂ ਤੇ ਤਾਂ ਵੀ ਮੈਨੂੰ ਲੱਗਦਾ ਵੀ ਮੈਨੂੰ ਸਮਝ ਨਹੀਂ ਲੱਗਦੀ ਵੀ ਇਸ ਕਿਤਾਬ ਦੇ ਵਿੱਚ ਮੈਂ ਕੀ ਸਿੱਖਿਆ। ਪਰ ਮੈਂ ਬਹੁਤ ਕੁਝ ਸਿੱਖ ਲੈਂਦਾ ਹੁੰਦਾ ਕਈ ਵਾਰੀ, ਪਰ ਮੈਂ ਭੁੱਲ ਜਾਂਦਾ ਹੁੰਦਾ। ਉਸ ਤੋਂ ਅੱਗੇ ਲਿਖਿਆ ਵੀ ਇੱਥੇ ਉਹ ਆਦਮੀ ਸੋ ਰਿਹਾ ਜਿਹੜਾ ਜਾਣਦਾ ਸੀ ਕਿ ਆਪਣੇ ਤੋਂ ਸਿਆਣੇ ਲੋਕਾਂ ਆਪਣੇ ਆਲੇ ਦੁਆਲੇ ਇਕੱਤਰਿਤ ਕਿਵੇਂ ਕੀਤੇ ਜਾਣ। ਆਪਣੇ ਤੋਂ ਸਿਆਣੇ ਬੰਦੇ। ਤਾਂ ਕੀ ਸਮਝੇ ਗੱਲ ਦੀ ਬੜਾ ਡੀਪਲੀ ਮਤਲਬ ਹੈ। ਮੈਂ ਰੀਲ ਵੀ ਪਾਈ ਸੀ ਵੀ ਆਪਣੇ ਤੋਂ ਸਿਆਣੇ ਬੰਦੇ ਕਿਵੇਂ ਇਕੱਠੇ ਕੀਤੇ ਜਾਣ ਆਪਣੇ ਆਲੇ ਦੁਆਲੇ। ਹੁਣ ਤੂੰ ਲੱਭਣ ਵਿੱਚ ਟਾਈਮ ਨਹੀਂ ਵੇਸਟ ਕਰੇਗਾ ਜੇ ਤੂੰ ਇੰਨਾ ਸਿਆਣਾ। ਤੇ ਦੂਜੀ ਗੱਲ ਇਹ ਆ ਵੀ ਜੇ ਤੂੰ ਇੰਨਾ ਹੀ ਸਿਆਣਾ ਵਾ ਤੇ ਤੇਰੇ ਲਾਗੇ ਸਾਰੇ ਤੂੰ ਮੂਰਖ ਹੀ ਸਮਝਦਾ ਹੋਏਗਾ ਫਿਰ। ਇਹਦਾ ਮਤਲਬ ਕਿ ਤੂੰ ਜਿਹੜੇ ਤੁਹਾਡੇ ਲਾਗੇ ਬੰਨੇ ਘੇਰਾ ਗਾ, ਤੁਸੀਂ ਉਹਨਾਂ ਨੂੰ ਸਿਆਣੇ ਸਮਝੋ ਤੇ ਉਹਨਾਂ ਨੂੰ ਸਿਆਣੇ ਬਣਾਓ। ਜੇ ਨਹੀਂ ਹੈਗੇ ਤੇ ਤੁਹਾਡਾ ਉਹੀ ਕਰਤੱਵ ਆ, ਕਰਮ ਹੈ ਤੁਹਾਡਾ। ਬੜੀ ਮੈਨੂੰ ਵਧੀਆ, ਮੈਂ ਕਹਿੰਦਾ ਵੀ ਜੇ ਹਰ ਵਾਰੀ ਜਦੋਂ ਕੋਈ ਕਿਤਾਬ ਪੜ੍ਹਦਾ ਨਾ, ਮੈਂ ਤੁਹਾਨੂੰ ਇਹੋ ਸਮਝਾਉਂਦਾ ਹੁੰਦਾ ਵੀ ਉਹਦੇ ਵਿੱਚੋਂ ਆਪਣਾ ਰੂਪ ਲੱਭਿਆ ਕਰੋ। Book is like mirror. ਅਗਰ ਤੁਸੀਂ ਇਹਨੂੰ ਪੜ੍ਹ ਰਹੇ ਹੋ, ਤੁਸੀਂ ਆਪਣੀ ਸ਼ਕਲ ਦੇਖ ਰਹੇ ਹੋ, ਤੁਸੀਂ ਦੇਖ ਕੇ ਪੜ੍ਹੋਗੇ। ਐਵੇਂ ਨਹੀਂ ਕਹਿੰਦੇ ਕਿਤਾਬ ਜਿਹੜੀ ਹੱਥ 'ਚ ਫੜ ਕੇ ਪੜ੍ਹੀ ਦਾ ਮਜ਼ਾ ਵਾ, ਉਹ ਹੱਥ 'ਚ ਫੜੀ ਦਾ ਵਾ। ਮੋਬਾਇਲ ਦੇ ਵਿੱਚ, PC ਦੇ ਵਿੱਚ ਮੇਰੇ ਕੋਲ ਹਜ਼ਾਰਾਂ ਹੀ PDF ਨੇ, ਪਰ PDF ਮੈਂ ਕਈ ਵਾਰੀ ਉਹਨਾਂ ਨੂੰ ਕਹਿੰਦਾ ਜਿੰਨਾ ਕੋਲ ਪੈਸੇ ਨਹੀਂ ਹੈਗੇ ਉਹਨਾਂ ਨੂੰ ਜ਼ਰੂਰ PDF bye ਨਹੀਂ ਕਰਨ, ਬੁੱਕ ਨਾ ਬਾਏ ਕਰਨ, PDF ਲੈ ਲੈਣੀ ਚਾਹੀਦੀ ਉਹਨਾਂ ਨੂੰ। ਤੇ ਮੈਂ ਤਾਂ ਉਹਨਾਂ ਨੂੰ ਕਹਿੰਦਾ, ਪਰ ਜਿੰਨਾ ਕੋਲ ਹੈਗੇ ਪੈਸੇ ਥੋੜ੍ਹੀ ਬਹੁਤੀ ਤਾਂ ਆਪਣੀ ਗਿਆਨ ਵਧਾਉਣ ਵਾਸਤੇ 200-300 ਰੁਪਈਆ ਵੀ ਖਰਚ ਲਾਂਗੇ, ਤੇ ਇੰਨੇ 'ਚ ਤਾਂ ਦਵਾ ਦਵਾਰੂ ਪੂਰੀ ਪੈਂਦੀ ਨਹੀਂ ਮੈਨੂੰ ਲੱਗਦਾ। ਕੁੜੀਆਂ ਦੀ ਤੇ ਚਲੋ ਖੈਰ ਕੀ ਹੋਣਾ, ਮੁੰਡਿਆਂ ਦੀ ਦਵਾ ਦਵਾਰੀ ਹੁੰਦੀ ਹੋਣੀ ਇੰਨੇ 'ਚ। ਤੇ ਗੱਲਾਂ ਮੇਰੀਆਂ ਥੋੜ੍ਹੀਆਂ ਸਿੱਧੀਆਂ ਹੀ ਚੱਲ ਜਾਣਗੀਆਂ, ਗੁੱਸਾ ਨਾ ਕਰਿਓ। ਰੀਲਾਂ ਰੱਖੀਆਂ ਮੈਂ ਕਿਤਾਬ ਮੈਂ ਹੁਣ ਮੈਂ ਇਸ ਚੱਕਰ 'ਚ ਮੈਂ ਤੁਹਾਨੂੰ ਸਾਂਝੀ ਕਰਨ ਡਿਆ ਵੀ ਮੈਂ ਲਾਸਟ ਤੇ ਜਿਹੜੀ ਮੈਂ ਗੱਲ ਦੱਸਣੀ ਤੁਹਾਨੂੰ ਉਹ ਇਹੀ ਹੋਣੀ ਆ ਕਿ ਵੀ ਤੁਹਾਡੇ ਕਰੈਕਟਰ ਦੇ ਉੱਤੇ ਡਿਫਾਈਨ ਹੋਣੀ ਕਿਤਾਬ। ਪਰ ਮੇਰੇ ਅਕੋਰਡਿੰਗ ਮੈਨੂੰ ਲੱਗਦਾ ਵੀ ਇਹ ਕਿਤਾਬ ਦਾ ਜਿਹੜੀ ਦਾਗਿਸਤਾਨ ਮੈਂ ਕਿਤਾਬ ਪੜ੍ਹੀ ਸੀਗੀ, ਇਹ ਭਾਗ ਦੋਵੇਂ ਇਕੱਠੇ ਪੜ੍ਹ ਲਏ ਸੀਗੇ ਦਾਗਿਸਤਾਨ ਤੇ ਇਸ ਕਿਤਾਬ ਦਾ, ਮੈਨੂੰ ਕਹਿਣੂਗਾ ਵੀ ਉਸ ਕਿਤਾਬ ਦਾ ਇਹ ਜਿਹੜੀ ਕਿਤਾਬ ਹੈਗੀ ਆ ਤੀਸਰਾ ਹਿੱਸਾ ਵਾ, ਮੀਨਸ ਕਿ ਉਹਦੇ ਵਿੱਚ ਮੈਂ ਤੀਸਰਾ ਹਿੱਸਾ ਸਿੱਖ ਲਿਆ ਏ। ਉਹ ਕਿਤਾਬ ਮੈਨੂੰ ਐਂ ਲੱਗਦਾ ਵੀ ਇਸ ਤਰ੍ਹਾਂ ਮੈਂ ਉਹ ਕਿਤਾਬ ਪੜ੍ਹ ਲਈ ਆ, ਉਹਦੇ ਵਿੱਚ ਜਿਹੜਾ ਤੀਸਰਾ ਹਿੱਸਾ ਸੀ ਨਾ, ਤੱਥ ਨਿਕਲ ਕੇ ਆਉਂਦਾ ਉਹ ਕਿਤਾਬ ਆ। ਇਹਦੇ ਵਿੱਚ ਉਹ ਗੱਲਾਂ ਲਿਖੀਆਂ ਕਿ ਉਹ ਗੱਲਾਂ ਨੂੰ ਹੋਰ ਡੈਫੀਨੇਸ਼ਨ ਦੇ ਵਿੱਚ ਦਿੱਤਾ ਗਿਆ ਵਾ, ਢੰਗ ਮੈਨੂੰ ਹੋਰ ਵਧੀਆ ਲੱਗਿਆ ਐਕਸਪੈਂਡ ਕਰਨਾ। ਆਹ ਦੂਜੀ ਕਿਤਾਬ ਹੈ ਜਿਹੜੀ ਮੈਂ ਮੋਟੇ ਪੰਨੇ ਵਾਲੀ ਪੜ੍ਹ ਰਿਹਾ, ਜਿਹਦੇ ਮੈਂ ਕਿ ਜ਼ਿਆਦਾ ਪੰਨੇ ਵਾਲੀ ਨਹੀਂ ਤੇ ਮੈਂ 100 200 300 ਕਿਤਾਬ ਪੰਨਿਆਂ ਤੋਂ ਉੱਪਰ ਨਹੀਂ ਮੈਂ ਜਾਂਦਾ। 300 ਤਾਂ ਖੈਰ ਇਹ ਹੈਗੇ ਆ, 100 150 ਪੰਨੇ ਤੋਂ ਮੈਂ ਉੱਤੇ ਨਹੀਂ ਇਹ ਜਾਂਦਾ। ਉਸ ਤੋਂ ਅੱਗੇ ਗੱਲ ਫੇਰ ਕਰਦੇ ਹਾਂ।
ਜੇਕਰ ਸਫਲਤਾ ਦਾ ਕੋਈ ਰਹੱਸ ਹੈ ਤਾਂ ਉਹ ਇਹ ਹੈ ਕਿ ਸਾਡੇ ਅੰਦਰ ਇਹ ਲਿਆਕਤ ਜਾਂ ਯੋਗਤਾ ਹੋਣੀ ਚਾਹੀਦੀ ਹੈ ਕਿ ਅਸੀਂ ਸਾਹਮਣੇ ਵਾਲੇ ਦੇ ਨਜ਼ਰੀਏ ਨੂੰ ਸਮਝਣ ਦੇ ਕਿਸੇ ਘਟਨਾ ਨੂੰ ਅਸੀਂ ਆਪਣੇ ਨਜ਼ਰੀਏ ਨਾਲ ਸਾਹਮਣੇ ਵਾਲੇ ਦੇ ਨਜ਼ਰੀਏ ਤੋਂ ਵੀ ਦੇਖ ਸਕੀਏ। ਲਿਆਕਤ ਕਹਿ ਸਕਦੇ, ਯੋਗਤਾ ਕਹਿ ਸਕਦੇ ਵੀ ਸਾਡੇ ਵਿੱਚ ਉਨੀ ਅਬਿਲਿਟੀ ਹੋਣੀ ਚਾਹੀਦੀ ਆ ਸਾਡੇ ਵਿੱਚ ਕਹਿ ਸਕਦੇ। ਮੈਂ ਲਿਖਿਆ ਸੀਗਾ, ਹੁਣ ਮੈਂ ਭੁੱਲ ਗਿਆ ਵਾਂ ਵੀ ਉਹਦਾ ਮਤਲਬ ਕੀ ਹੁੰਦਾ ਲਿਆਕਤ ਦਾ, ਸੌਰੀ ਫॉर that. ਤੇ ਬਾਕੀ ਇਹਦੇ ਨਾ ਲਾਸਟ ਤੇ ਜਿਹੜੇ ਦਿੱਤੇ ਗਏ ਸੰਖੇਪ ਤੇ ਸਿਧਾਂਤ ਜਿਹੜੇ ਦਿੱਤੇ ਗਏ ਆ ਕਿ ਬੁਰਾਈ ਨਾ ਕਰੋ, ਨਿੰਦਿਆ ਨਾ ਕਰੋ, ਸ਼ਿਕਾਇਤ ਨਾ ਕਰੋ, ਹਮੇਸ਼ਾ ਹੀ ਡਿਸੀਜਨ 'ਚ ਰਹੋ ਵੀ ਆਪਣੇ ਪੋਜ਼ੀਟਿਵ ਮਾਈਂਡ ਦੇ ਵਿੱਚ ਰਹੋ। ਪੋਜ਼ੀਟਿਵ ਮਾਈਂਡ ਦਾ ਪਤਾ ਕੀ ਹੁੰਦਾ ਵਾ? ਪੋਜ਼ੀਟਿਵ ਮਾਈਂਡ ਦੇ ਨਾਲ ਤੁਸੀਂ ਰਹੋਗੇ ਤਾਂ ਮੈਨੂੰ ਲੱਗਦਾ ਵੀ ਤੁਸੀਂ ਨੈਗੇਟਿਵ ਹੋ ਜਾਓਗੇ ਨਾ। 2 ਮਿੰਟ ਹੁਣ ਇੱਥੇ ਨੈਗੇਟਿਵ ਹੋ ਜਾ, ਅੱਜ ਮੈਂ ਜਿੱਥੇ ਬੈਠਾ ਵਾਂ, ਬੈੱਡ ਦੇ ਉੱਤੇ ਬੈਠਾ ਵਾਂ, 2 ਮਿੰਟ ਨੈਗੇਟਿਵ ਹੋਣਾ, ਸਫਾਈ ਕਰਨ ਵਾਲੀ 2 ਮਿੰਟ ਨੈਗੇਟਿਵ ਹੋਣਾ, ਮੈਂ ਰੀਲਾਂ ਵਾਲੀ ਲਾਈਟ ਬੰਦ ਕਰਕੇ ਇੱਧਰ ਰੱਖਣੀ ਆ, ਕੈਮਰਾ ਪੈਕ ਕਰਨਾ, ਇਹ ਫਲਾਣ ਢੀਂਗ, ਉਹ ਚਾਹ ਬਣਾਉਣੀ ਆ, ਫਲਾਣ ਢੀਂਗ ਕਰਨਾ, ਕਈ ਗੱਲਾਂ ਨੇ ਨੈਗੇਟਿਵ ਹੋਣ ਨੂੰ ਮੇਰੇ ਕੋਲ। ਪੋਜ਼ੀਟਿਵ ਹੋਣਾ ਵਾ, ਵੀਡੀਓ ਬਣਾ ਰਿਹਾ, ਬਹੁਤ ਟਾਈਮ ਬਾਅਦ ਤੁਹਾਨੂੰ ਮਿਲ ਲਿਆ ਤੇ ਜਿਹੜੇ ਮੇਰੇ ਮਿੱਤਰ ਮੇਰੇ ਤੋਂ ਕੋਈ ਮੇਰੇ ਵਰਗੇ ਅਨਪੜ੍ਹ ਤੋਂ ਮੈਂ ਕਹਿ ਸਕਦਾ ਮੇਰੇ ਕੋਲ ਕੋਈ ਸਿੱਖ ਕੇ ਚੱਲ ਗਿਆ ਤੇ ਮੇਰੇ ਵਾਸਤੇ ਬਹੁਤ ਹੀ ਵੱਡੀ ਐਪਰੀਸ਼ੀਏਸ਼ਨ ਵਾਲੀ ਗੱਲ ਆ। ਪੋਜ਼ੀਟਿਵ ਆਇਆ, ਨੈਗੇਟਿਵ ਵੱਲੋਂ ਕਿੱਡਾ ਜ਼ਿਆਦਾ ਕਿਹਨੂੰ ਕਰਨਾ ਪੈਣਾ ਸੀ, ਜਸਟ ਪੋਜ਼ੀਟਿਵ ਦਾ ਫਾਰਵਰਡ ਬੋਲੇ ਤੁਹਾਡੇ ਨਾਲ, ਮੈਂ ਹੈਪੀ ਹਾਂ ਮੈਂ। ਬਸ ਇੰਨਾ ਕੁ ਫਰਕ ਹੁੰਦਾ, ਹੋਰ ਕੁਛ ਨਹੀਂ। 40 ਦਿਨ ਕਿਤਾਬ ਜ਼ਰੂਰ ਪੜ੍ਹ ਲਿਓ, ਮੈਂ ਚੇਤਾ ਆ ਗਈ ਮੈਨੂੰ ਵਿੱਚੇ ਗੱਲ ਕਰਦੇ ਕਰਦੇ, ਬਹੁਤ ਸੋਹਣੀ ਕਿਤਾਬ ਆ। ਬੁਰਾਈ ਨਾ ਕਰੋ, ਨਿੰਦਾ ਨਾ ਕਰੋ, ਸ਼ਿਕਾਇਤ ਨਾ ਕਰੋ। ਤੀਜਾ ਸਿਧਾਂਤ, ਦੂਸਰਾ ਸਿਧਾਂਤ ਹੈ ਸੱਚੀ ਸ਼ਲਾਘਾ ਕਰਨ ਦੀ ਆਦਤ ਪਾਓ। ਕਿਸੇ ਦੀ ਰਿਸਪੈਕਟ ਕਰਨੀ, ਕਿਸੇ ਦੀ ਪ੍ਰਸ਼ੰਸਾ ਕਰਨੀ, ਕਿਸੇ ਦੀ ਵਧੀਆ ਗੱਲ ਕਰਨੀ, ਆਪਾਂ ਵੀ ਹਾਂ ਇਹ ਬੰਦੇ ਦੀ ਤਾਰੀਫ ਕਰਨੀ ਕਹਿ ਸਕਦੇ। ਸਿਧਾਂਤ ਤੀਜਾ, ਸਾਹਮਣੇ ਵਾਲੀ ਵਿਅਕਤੀ ਅੰਦਰ ਪ੍ਰਬਲ ਇੱਛਾ ਜਗਾਓ, ਮੀਨਸ ਕਿ ਪੋਜ਼ੀਟਿਵ ਉਹਨੂੰ ਬਣਾਓ, ਨਾ ਕਿ ਉਹਦੇ ਅੰਦਰ ਨੈਗੇਟਿਵ ਗੱਲਾਂ ਕਰੀ ਜਾਓ। ਭਾਗ 2, ਲੋਕਾਂ ਦਾ ਚੇਤਾ ਬਣਨ ਦੇ 6 ਤਰੀਕੇ ਤੁਹਾਨੂੰ ਮੈਂ ਦੱਸ ਚੁੱਕਿਆ। ਐਂਡ ਤੇ ਫਿਰ ਮੈਂ ਗੱਲ ਕਰਦਾ 6 ਤਰੀਕਿਆਂ ਦੀ। ਇਹਦੇ ਵਿੱਚ ਇੱਕ ਦੋ ਚੀਜ਼ਾਂ ਤੁਹਾਨੂੰ ਸੁਣਾ ਦਿੰਦਾ ਤੇ ਸੁਣਿਓ। ਲਿਖਿਆ, ਉਦੋਂ ਤੱਕ ਕੋਈ ਮੁੱਲ ਨਹੀਂ ਹੈ ਜਦੋਂ ਤੱਕ ਕਿ ਇਸ ਨੂੰ ਕਿਸੇ ਦੂਜੇ ਨੂੰ ਨਹੀਂ ਦਿੱਤਾ ਜਾਂਦਾ। ਸਮਾਈਲ, ਜਿਹਨੂੰ ਕਹਿੰਦੇ ਸਮਾਈਲ, ਇਹਦਾ ਕੋਈ ਮੁੱਲ ਨਹੀਂ ਹੈਗਾ। ਜਿੰਨਾ ਚਿਰ ਆਪਾਂ ਕਿਸੇ ਨੂੰ ਦੇਵਾਂਗੇ ਨਾ, ਓਨਾ ਚਿਰ ਆਪਾਂ ਨੂੰ ਬੈਕ ਵੀ ਨਹੀਂ ਹੋਣੀ ਸਮਾਈਲ। ਸੋ ਇਹ ਜ਼ਿਆਦਾ ਵਾ। ਕ੍ਰਿਸਮਸ ਮੌਕੇ ਮੁਸਕਰਾਹਟ ਦਾ ਮੁੱਲ, ਇਸ ਵਿੱਚ ਕੁਝ ਖਰਚ ਨਹੀਂ ਹੁੰਦਾ ਪਰ ਇਸ ਲਈ ਮਿਲਦਾ ਬਹੁਤ ਹੈ। ਜਿਨ੍ਹਾਂ ਨੂੰ ਇਹ ਮਿਲਦੀ ਹੈ ਉਹ ਦੌਲਤਮੰਦ ਹੋ ਜਾਂਦੇ ਹਨ, ਪਰੰਤੂ ਜਿਹੜਾ ਦਿੰਦਾ ਹੈ ਉਹ ਗਰੀਬ ਨਹੀਂ ਹੁੰਦਾ। ਇਹ ਇੱਕ ਪਲ ਵਿੱਚ ਹੀ ਹੋ ਜਾਂਦੀ ਹੈ ਤੇ ਇਸ ਦਾ ਯਾਦਾਸ਼ਤ ਕਈ ਵਾਰ ਹਮੇਸ਼ਾ ਕਾਇਮ ਰਹਿੰਦੀ ਹੈ ਕਿ ਜੀ ਬੰਦਾ ਯਾਦ ਕਰਕੇ ਆਪਾਂ ਹੱਸਾਂਗੇ। ਸੋ ਇੰਨੀਆਂ ਲੰਬੀਆਂ ਗੱਲਾਂ ਚੱਲੀਆਂ। ਕੋਈ ਵੀ ਇੰਨਾ ਅਮੀਰ ਨਹੀਂ ਹੁੰਦਾ ਇਸ ਦੇ ਬਿਨਾਂ ਜੀ ਸਕੀਏ, ਤਾਂ ਕੋਈ ਵੀ ਇੰਨਾ ਗਰੀਬ ਨਹੀਂ ਹੁੰਦਾ ਇਸ ਦਾ ਫਾਇਦਾ ਨਾ ਚੁੱਕ ਸਕੇ। ਇਹ ਘਰ ਅੰਦਰ ਸੁੱਖ ਲਿਆਉਂਦੀ ਹੈ, ਬਿਜ਼ਨਸ ਵਿੱਚ ਵਕਾਰ ਭਰਦੀ ਹੈ ਤੇ ਇਹ ਦੋਸਤੀ ਦਾ ਦਸਤਖਤ ਹੈ, ਸਿਗਨੇਚਰ। ਇਹ ਥੱਕੇ ਹੋਏ ਲਈ ਆਰਾਮ ਤੇ ਨਿਰਾਸ਼ ਲੋਕਾਂ ਲਈ ਆਸ ਦੀ ਕਿਰਨ ਹੈ। ਦੁਖੀ ਲੋਕਾਂ ਲਈ ਸੂਰਜ ਦੀ ਰੋਸ਼ਨੀ ਅਤੇ ਦੁੱਖਾਂ ਤਕਲੀਫਾਂ ਲਈ ਪ੍ਰਕਿਰਤੀ ਦੀ ਸਭ ਤੋਂ ਬਿਹਤਰੀਨ ਦਵਾਈ ਹੈ।
ਤੇ ਇਹਨੂੰ ਕਹਿੰਦੇ ਆ ਉਦੋਂ ਤੱਕ ਕੋਈ ਮੁੱਲ ਨਹੀਂ ਇਹਦਾ ਜਦੋਂ ਤੱਕ ਇਹ ਕਿਸੇ ਨੂੰ ਦੂਜੇ ਨੂੰ ਨਹੀਂ ਦਿੱਤਾ ਜਾਂਦਾ। ਖੂਬਸੂਰਤ ਚਿਹਰਾ, ਹੱਸਦਾ ਹੋਇਆ ਚਿਹਰਾ, ਸਮਾਈਲ ਜਿਹੜੀ ਆਪਾਂ ਕਿਸੇ ਨੂੰ ਦਿੱਤੀ ਨਹੀਂ ਜਾਂਦੀ, ਓਨਾ ਚਿਰ ਇਹਦਾ ਕੋਈ ਮੁੱਲ ਨਹੀਂ ਹੈਗਾ, ਜ਼ੀਰੋ ਮੁੱਲ। ਜਦੋਂ ਦੇਵਾਂਗੇ ਕਿਸੇ ਨੂੰ ਤੇ ਆਪਣਾ ਆਪਾਂ ਵੀ ਹੱਸਾਂਗੇ ਤਾਂ ਅਗਲਾ ਵੀ ਹੱਸੂ, ਖੂਨ ਵਧੂਗਾ, ਨਜ਼ਾਰੇ ਲਓ ਜ਼ਿੰਦਗੀ ਦੇ, <laughs> ਇੱਦਾਂ ਦੀਆਂ ਗੱਲਾਂ। ਉਸ ਤੋਂ ਬਾਅਦ ਅੱਗੇ ਬੰਨੇ ਆਉਂਦਾ ਵਾ ਵੀ ਥੋੜ੍ਹੀ ਜਿਹੀ ਨਾ ਮੈਂ ਜਿੱਥੇ ਪੜ੍ਹੀਆਂ ਨਹੀਂ ਹੋਈਆਂ ਥੋੜ੍ਹੀਆਂ, ਜੋ ਤੁਹਾਨੂੰ ਪਤਾ ਤੇ ਮੈਂ 6 ਪੜ੍ਹ ਹੀ ਲਏ ਹੋਏ ਆ। ਇਹਨਾਂ ਵਿੱਚੋਂ ਕੀ ਪੜ੍ਹਾਉਣਾ ਤੁਹਾਨੂੰ ਮੈਂ ਜਿੰਨੇ ਵਿੱਚ ਇਸ ਡੈਫੀਨੇਸ਼ਨ ਦੇ ਦਿੱਤੀ ਹੈ, ਬਾਕੀ ਜਿਹੜੀਆਂ ਬਾਕੀ ਗੱਲਾਂ ਹੋਣਗੀਆਂ ਇਸ ਕਿਤਾਬ ਦੀਆਂ ਮੈਂ ਤੁਹਾਨੂੰ ਸ਼ਾਰਟਸ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦਾ ਰਹੂੰਗਾ, ਠੀਕ ਹੈ। ਉਹ ਤੁਸੀਂ ਮੈਨੂੰ ਯਾਦ ਰੱਖਿਓ। ਤੇ ਬਸ ਹੁਣ ਕਿਤਾਬ ਜਿਹੜੀ ਹੈਗੀ ਆ ਸਮਾਪਤ ਕਰਦੇ ਹਾਂ ਇੱਥੋਂ ਵੀ ਬਹੁਤ ਸੋਹਣੀ ਕਿਤਾਬ ਆ। ਨਿੰਦਿਆ ਵਾਲੀ ਗੱਲ ਕਿਹੜੀ ਕਿਤਾਬ ਦੀ, ਮਾੜੀ ਗੱਲ ਕਿਹੜੀ ਹੈ ਲੱਗੂਗੀ ਤੁਹਾਨੂੰ ਕਿਤਾਬ ਦੀ, ਉਹ ਇਹ ਆ, ਮੈਂ 6 ਦੇ 6 ਸਿਧਾਂਤ ਪਹਿਲਾਂ ਕੱਢ ਲੈਂਦਾ ਵਾਂ, ਨਾਲੇ ਨਾਲੇ ਤੁਹਾਨੂੰ ਸਮਝਾਉਂਦਾ ਜਾਂਦਾ ਵਾਂ ਵੀ ਮਿੱਤਰੋ ਇਹ ਜਿਹੜੇ 6 ਸਿਧਾਂਤ ਹੈਗੇ ਕਿਉਂ ਨਹੀਂ ਤੁਹਾਡੇ ਉੱਤੇ ਢੁਕਦੇ ਤੇ ਕਿਉਂ ਤੁਹਾਨੂੰ ਕਿਤਾਬ ਨਹੀਂ ਵਧੀਆ ਲੱਗੂਗੀ। ਸੋ ਗੱਲਾਂ ਮੈਂ ਲੰਬੀਆਂ ਹੀ ਚੱਲ ਜਾਣੀਆਂ, ਇਸ ਕਰਕੇ ਮੈਂ ਆਖਿਆ ਵੀ ਚਲੋ ਕੱਢ ਕੇ ਹੀ ਰੱਖ ਲੈਂਦੇ ਹਾਂ, ਤੁਹਾਡੇ ਨਾਲ ਸਿੱਧੀ ਸਾਂਝੀ ਕਰਾਂਗੇ ਵੀ ਹਾਂ ਭਾਊ ਕਿਉਂ ਨਹੀਂ ਤੁਹਾਨੂੰ ਇਹ ਢੁਕਦੀ ਕਿਤਾਬ। ਮਿੱਤਰੋ ਜਿਹੜੀ ਕਿਤਾਬ ਦੀ ਮਾੜੀ ਗੱਲ ਆ ਉਹ ਇੱਦਾਂ ਕਿ ਸਿਧਾਂਤ 6 ਹੈਗੇ ਆ, ਸਾਹਮਣੇ ਵਾਲੇ ਵਿਅਕਤੀ ਨੂੰ ਇਮਾਨਦਾਰੀ ਨਾਲ ਖਾਸ ਅਨੁਭਵ ਕਰਾਓ, ਠੀਕ ਹੈ, ਪਰ ਇਹ ਤੁਸੀਂ ਕਦੀ ਨਹੀਂ ਕਰ ਸਕਦੇ, ਕਈ ਬੰਦੇ ਤੇ ਕਦੀ ਨਹੀਂ ਕਰ ਸਕਦੇ, ਖਾਸ ਨਹੀਂ ਬਣਾ ਸਕਦੇ ਕਿਸੇ ਬੰਦੇ ਨੂੰ। ਅਸੀਂ ਖਾਸ ਹਾਂ, I am important person in this meeting, in this hall, in this area, in this event, in this marriage, in this wedding ਔਰ ਇਨ ਦਿਸ, ਜਿੱਥੇ ਵੀ ਤੁਸੀਂ ਹੈਗੇ ਜੇ, ਜਿਹੜੇ ਏਰੀਆ ਦੇ ਵਿੱਚ ਤੁਸੀਂ ਹੈਗੇ, ਜਿੱਥੇ ਜਗ੍ਹਾ ਦੇ ਵਿੱਚ ਹੈਗੇ ਜੇ, ਜਿੰਨੇ ਬੰਦੇ ਉੱਥੇ ਖੜ੍ਹੇ ਆ, ਉੱਥੇ ਸਿਰਫ ਤੁਸੀਂ ਇਹ ਕਹੋਗੇ ਵੀ ਮੈਂ ਇੰਪੋਰਟੈਂਟ ਹੈਗਾ, ਤੁਸੀਂ ਸਾਰੇ ਬੇਕਾਰ ਹੋ। ਆਪਣੇ ਪੰਜਾਬ ਦੀ ਗੱਲ ਕਰੂੰਗਾ ਮੈਂ, ਖਾਸ ਕਰ ਕਈ ਬੰਦੇ, ਇਹ ਨਹੀਂ ਸਾਰੇ ਕਹਿ ਦੂੰਗਾ, ਸਾਰੇ ਮੈਂ ਵੀ ਵਿੱਚ ਇੰਕਲੂਡ ਹੁੰਦਾ, ਮੇਰੇ ਮਾਂ ਪਿਓ, ਮੇਰੇ ਰਿਸ਼ਤੇਦਾਰ ਸਾਰੇ ਹੋਣਗੇ, ਕਈ ਬੰਦੇ ਜ਼ਰੂਰ ਹੋਣਗੇ, ਮੈਨੂੰ ਲੱਗਦਾ ਨਹੀਂ ਵੀ ਉਹ ਤੁਸੀਂ ਹੋਵੋਗੇ, ਨਹੀਂ ਹੋਵੋਗੇ, ਤੁਸੀਂ ਜਾਣਦੇ ਜ਼ਰੂਰ ਹੋਵੋਗੇ, ਜਾਂ ਤੁਹਾਨੂੰ ਇਹ ਨਹੀਂ ਸਿੱਧਾ ਨਹੀਂ ਕਹਿ ਰਿਹਾ ਵੀ ਤੁਸੀਂ ਮਾੜੇ ਹੋਵੋਗੇ ਨਾ, ਪਰ ਮੈਂ ਕਹਿ ਰਿਹਾ ਵੀ ਇਹ ਕਿਤਾਬ ਕਿੰਨਾਂ ਨੂੰ ਨਹੀਂ ਢੁਕਦੀ। ਅੱਜ ਕੱਲ੍ਹ ਦੇ ਖੇਤਰ ਦੇ ਵਿੱਚ, ਪੰਜਾਬ ਦੇ ਵਿੱਚ ਕਿਤਾਬ ਨਹੀਂ ਢੁਕਦੀ ਵੀ ਇਹ ਬਾਕੀ ਖਰੀ ਉਤਰਦੀ ਕਿਤਾਬ ਵੀ ਹਾਂ ਆਪਣੇ ਲੋਕਾਂ ਦੇ ਉੱਤੇ ਢੁੱਕ ਗਈ ਆ। ਕਹਾਣੀ ਸੁਣ ਸਕਦੇ ਵੱਖਰੀ ਗੱਲ ਆ, ਇਹੋ ਜਿਹੀਆਂ ਗੱਲਾਂ ਮੈਨੂੰ ਲੱਗਦਾ ਢੁਕਣ ਲਈ ਬੰਦੇ ਵੀ ਤਾਂ ਹੋਣੇ ਚਾਹੀਦੇ ਇਹੋ ਜਿਹੇ। ਜ਼ੀਰੋ ਆ ਫਿਲਹਾਲ ਤੇ, ਜ਼ੀਰੋ ਆ, ਜ਼ੀਰੋ ਰੇਸ਼ੀਓ ਕਹਿ ਸਕਦੇ ਹਾਂ, ਓਵਰਆਲ ਜ਼ੀਰੋ ਨਹੀਂ ਹੈਗੇ। ਚੰਗੇ ਫਿਰ ਸਾਹਮਣੇ ਨਹੀਂ ਨਾ ਆਉਂਦੇ, ਚੰਗੇ ਬੰਦੇ ਸਾਹਮਣੇ ਨਹੀਂ ਆਉਂਦੇ। ਹੁਣ ਜਿਸ ਤਰ੍ਹਾਂ ਮੈਨੂੰ ਲੱਗਦਾ ਕਿਤਾਬਾਂ ਦੀਆਂ ਬਹੁਤ ਲੋਕੀ ਘੱਟ ਵੀਡੀਓ ਬਣਾਉਂਦੇ ਹੋਣਗੇ, ਮੈਂ ਬਣਾਉਣਾ ਜਿਸ ਤਰ੍ਹਾਂ ਹੈ ਨਾ ਵੀ ਮਾੜਾ ਮੋਟਾ ਜਿਸ ਤਰ੍ਹਾਂ ਪੜ੍ਹ ਲਿਖ ਕੇ ਤੇ ਬਣਾ ਦੇਣਾ, ਤੁਹਾਡੇ ਅੱਗੇ ਸਾਂਝੀ ਕਰ ਦਈਦੀ ਆ, ਪਰ ਲੋਕੀ ਨਹੀਂ ਬਣਾਉਂਦੇ, ਪੜ੍ਹਦੇ ਨਹੀਂ, ਘੱਟ ਘੱਟ ਪੜ੍ਹਦੇ ਆ। ਉਸ ਤੋਂ ਬਾਅਦ ਸੰਖੇਪ ਵਿੱਚ ਲੋਕਾਂ ਦਾ ਚਹੇਤਾ ਬਣਨ ਦੇ 6 ਤਰੀਕੇ, ਠੀਕ ਆ। ਆ ਗਏ ਹੁਣ ਮੈਂ ਛੇਆਂ ਦੇ ਉੱਤੇ ਗੱਲ ਕਰਨੀ ਹੈ ਤੇ ਕਿਤਾਬ ਕਿਉਂ ਮਾੜੀ ਹੈ ਉਹਨਾਂ ਬੰਦਿਆਂ ਵਾਸਤੇ, ਆਪਣੇ ਪੰਜਾਬ ਦੇ ਵਿੱਚ ਕਈ ਬੰਦਿਆਂ ਵਾਸਤੇ ਕਿਉਂ ਮਾੜੀ ਕਿਤਾਬ, ਪਤਾ ਲੱਗ ਜਾਣਾ ਤੁਹਾਨੂੰ ਨੇ। ਹੋਰ ਲੋਕਾਂ ਵਿੱਚ ਸੱਚਮੁੱਚ ਦਿਲਚਸਪੀ ਜਗਾਓ। ਕੀ ਤੁਸੀਂ ਜਗਾਈ ਕਦੀ? ਮੈਂ ਕਹਿੰਦਾ ਵੀ ਹੁਣ ਬੰਦਾ ਹੀ ਬੰਦੇ ਤੋਂ ਦੂਰ ਹੋ ਗਿਆ, ਕਿਉਂ? ਨਸ਼ਾ ਇੱਕ ਕਾਰਨ ਕਹਿ ਸਕਦੇ ਵੀ ਨਸ਼ੇੜੀ ਨਾ ਹੋ। ਹੁਣ ਤੁਸੀਂ ਮੇਰੀ ਸ਼ਕਲ ਵੇਖ ਲਓ, ਮੈਨੂੰ ਬਹੁਤ ਵੈਸੇ ਤਾਂ ਚੰਡੀਗੜ੍ਹ ਦੇ ਵਿੱਚ ਬਹੁਤ ਘੱਟ ਲੋਕੀ ਟੱਕਰਦੇ, ਬਹੁਤ ਮੈਨੂੰ ਪ੍ਰਸ਼ੰਸਾ ਮੇਰੀ ਕਰਦੇ ਦਾੜ੍ਹੀ ਮੁੱਛ ਵੇਖ ਕੇ। ਮੇਰਾ ਚਲੋ ਆਪਣਾ ਹੀ ਆਇਲ ਦਾ ਬ੍ਰਾਂਡ ਹੈ ਤੇ ਮੈਂ ਪ੍ਰਮੋਟ ਕਰ ਰਹਿੰਦਾ, ਕਟਾਉਂਦਾ ਨਹੀਂ ਮੈਂ ਛੇਤੀ, ਪਿੱਛੇ ਕਟਾਉਣ ਲੱਗਾ।
ਪਰ ਜ਼ਿਆਦਾਤਰ ਲੋਕੀ ਮੈਨੂੰ ਇਹ ਕਹਿੰਦੇ ਵੀ ਤੂੰ ਕਦੀ ਕੁਛ ਕਰ ਲਾ, ਕਦੀ ਕੋਈ ਪਹਿਰਾਵਾ ਕਰ ਲਾ, ਕਦੀ ਕੋਈ ਪਹਿਰਾਵਾ ਕਰ ਲਾ। ਮੈਂ ਮੇਰੇ ਘਰੇ ਤੁਸੀਂ ਆਟਾ ਤਾਂ ਨਹੀਂ ਸੁੱਟਣਾ, ਜਿਹਨੇ ਸੁੱਟਣਾ ਮੈਂ ਸਿਰਫ ਉਹਦੀ ਗੱਲ ਸੁਣ ਸਕਦਾ, ਆਪਣੇ ਮਾਂ ਪਿਓ ਦੀ। ਉਹ ਕਹਿੰਦੇ ਜਿਵੇਂ ਤੁਹਾਨੂੰ ਜ਼ਿੰਦਗੀ ਜੀਣੀ ਜੀਓ, ਹੁਣ ਤੱਕ ਤੁਸੀਂ ਜਿੰਦਾ ਆ ਰਿਹਾ, ਜੇ ਜਿੰਦਾ ਆ ਤਾਂ ਤਾਂ ਵੀ ਜਿਤਨਾ ਜੀਣਾ ਜੀਓ। ਸੋ ਆਹੀ ਗੱਲ ਆ, ਫਰੀਡਮ ਆ ਹੁੰਦੀ, ਦੇਸ਼ ਆਜ਼ਾਦ ਆ ਤਾਂ ਅਸੀਂ ਖੁਦ ਵੀ ਆਜ਼ਾਦ ਆ, ਮਾਈਂਡ ਵੀ ਆਜ਼ਾਦ ਹੋਣਾ ਚਾਹੀਦਾ। ਉਹ ਤੋਂ ਬਾਅਦ ਹੁੰਦਾ ਵਾ ਸਿਧਾਂਤ ਦੂਸਰਾ, ਮੁਸਕਰਾਓ। ਇੱਥੇ ਹਾਸੇ ਵਾਲੀ ਗੱਲ ਆ ਜਾਂਦੀ ਆ ਯਾਰ, ਮੁਸਕਰਾਓ ਤਾਂ ਇੱਦਾਂ ਆਉਂਦਾ ਜੇ ਤੁਸੀਂ ਅੱਜ ਕੱਲ੍ਹ ਕਿਸੇ ਦੇ ਵੱਲ ਮੁਸਕਰਾਓਗੇ ਨਾ ਵੇਖ ਕੇ, ਅਗਲਾ ਤੁਹਾਨੂੰ ਕਹੂਗਾ ਵੀ ਇਹ ਗੇ ਤਾਂ ਨਹੀਂ ਹੈਗਾ। ਤੇ ਕੁੜੀ ਵੱਲ ਵੇਖ ਕੇ ਮੁਸਕਰਾਓ, ਉਹਨੇ ਕਹਿਣਾ ਚਾਲੂ ਹੈਗੀ। ਮੇਨ ਗੱਲ ਜਿਹੜੀ ਦੱਸਣ ਡਿਆ, ਇਹ ਮੇਨ ਗੱਲ ਹੈਗੀ ਆ ਅੱਜ ਕੱਲ੍ਹ ਦੇ ਲੋਕਾਂ ਦੀ ਜਿਹੜੀ ਸੋਚਣੀ ਆ। ਵੱਡੀ ਉਦਾਹਰਨ ਮੈਂ ਕਹਿ ਦੂੰਗਾ ਵੀ ਤੁਸੀਂ 3B2 ਦਾ ਏਰੀਆ ਵੇਖ ਲਓ, ਕਿੰਨੀਆਂ ਖਬਰਾਂ ਉੱਥੇ ਮਾੜੀਆਂ ਚੱਲਦੀਆਂ। ਤੁਸੀਂ ਪੰਜਾਬ ਦਾ ਇਸ ਟਾਈਮ ਏਰੀਆ ਵੇਖ ਲਓ, ਗੋਲੀ ਠਾਹ ਠਾਹ ਚੱਲਣ ਡਈ, ਕੋਈ ਹੱਸ ਕੇ ਰਾਜੀ ਹੋਊਗਾ ਮੈਨੂੰ ਦੱਸੋ ਪਹਿਲਾਂ? ਬਿਨਾਂ ਗੋਲੀਬਾਰੀ ਚੱਲਦੇ ਕਿਸੇ ਦਾ ਪੁੱਤ ਮਰ ਜਾਂਦਾ, ਲੋਕ ਇੱਧਰ ਦੁਖੀ ਹੋ ਜਾਂਦੇ ਖਬਰਾਂ ਵੇਖ ਕੇ। ਸੋ ਮੁਸਕਰਾਉਣਾ ਕੋਈ ਨਹੀਂ ਚਾਹੁੰਦਾ। ਆਹ ਆੜੂ ਵਾਲੀ ਗੱਲ ਤਾਂ ਬਹੁਤ ਹੱਸੀ ਵਾਲੀ ਆ ਵੀ ਗੇ ਸਮਝ ਲੈਂਦੇ ਜੇ ਕਿਸੇ ਨਾਲ ਚਾਰ ਮੁੱਲ ਟਾਈਮ ਵੇਖ ਕੇ ਹੱਸ ਲਓ, ਕਿ ਬਜ਼ੁਰਗ ਵੇਖ ਕੇ ਹੱਸੇ ਵੀ ਹਾਂ ਕਹਿ ਦਈਦਾ। ਪਰ ਮੈਂ ਲਾਇਆ ਹਿਸਾਬ ਵੀ ਹੁਣ ਕੁੜੀਆਂ ਦੇ ਮੈਂ ਇੱਕ ਵਾਰੀ ਨਾ ਵੀਡੀਓ ਵੇਖੀ, ਕੁੜੀ ਕਹਿੰਦੀ ਵੀ ਯਾਰ ਬਜ਼ੁਰਗ ਥੋੜ੍ਹੇ ਜ਼ਿਆਦਾ ਠਰਕੀ ਹੁੰਦੇ ਆ ਮਤਲਬ ਕਿ ਨੌਜਵਾਨਾਂ ਨਾਲੋਂ। ਤੇ ਵਾਕਈ ਗੱਲ ਮੈਂ ਅੱਖੀਂ ਦੇਖੀ ਹੋਈ ਹੈ, ਮੈਂ ਗੱਲਾਂ ਅੱਖੀਂ ਦੇਖੀਆਂ ਹੋਈਆਂ। ਸੋ ਹੁਣ ਮੇਰੇ ਵੱਲ ਵੇਖ ਕੇ ਕੋਈ ਕੁੜੀ ਇਹ ਕਹੂ ਵੀ ਯਾਰ ਇਹ ਹੋਰ ਤਰੀਕੇ ਦਾ ਬੰਦਾ ਹਨਾ, ਵੀ ਦਾੜ੍ਹੀ ਮੁੱਛ ਰੱਖੀ ਵੀ ਫਲਾਣ ਢੀਂਗ, ਉਹ ਕੋਈ ਮਨ 'ਚ ਤਾਂ ਕੋਈ ਉਤਰ ਨਹੀਂ, ਉਸੇ ਵੇਲੇ ਉਤਰ ਜਾਂਦਾ। ਸੋ ਲੰਬੀਆਂ ਗੱਲਾਂ ਉਸੇ ਅੱਗੇ ਸਿਧਾਂਤ ਆਉਂਦਾ ਤੀਜਾ, ਯਾਦ ਰੱਖੋ ਕਿਸੇ ਵਿਅਕਤੀ ਦਾ ਨਾਂ ਕਿਸੇ ਵੀ ਭਾਸ਼ਾ ਵਿੱਚ ਉਸ ਦਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਤੇ ਮਿੱਠਾ ਸ਼ਬਦ ਹੁੰਦਾ ਹੈ। ਕਦੀ ਤੁਸੀਂ ਕਿਸੇ ਦਾ ਨਾਮ ਲੈ ਕੇ ਕਦੀ ਬੁਲਾਇਆ ਕਿਸੇ ਨੂੰ ਕਦੀ ਵੀ ਹਾਂ ਬਾਈ ਇੱਧਰ ਆਈ, ਹੈਲੋ ਹੋ ਇਸ ਤਰ੍ਹਾਂ ਕਰਕੇ ਬੁਲਾਉਂਦੇ ਕੋਈ ਵੀ, ਕਿਉਂਕਿ ਪਹਿਲੀ ਗੱਲ ਤਾਂ ਨਾਮ ਨਹੀਂ ਪਤਾ ਹੁੰਦਾ, ਜੇ ਨਾਮ ਪਤਾ ਵੀ ਹੋਊਗਾ ਉਹ ਬਾਈ ਯਾਰ ਕਦੇ, ਬਾਕੀ ਮੇਨ ਜਿਹੜੀ ਆਪਣਾ ਪੰਜਾਬ ਦੇ ਵਿੱਚ ਭਾਸ਼ਾ ਬੋਲੀ ਬਾਈ, ਹੈਲੋ ਵੀਰ ਕਿੱਦਾਂ, ਹੈਲੋ ਇੱਧਰ ਆਈ, ਉਹ ਛੋਟੇ ਚਾਹ ਲੈ ਆਈ ਯਾਰ, ਉਹ ਇਸ ਤਰ੍ਹਾਂ ਕਹਿੰਦੇ ਲੋਕੀ, ਉਹ ਬਾਈ ਸਾਰਿਆਂ ਨੂੰ ਇੱਜ਼ਤ ਨਾਲ ਬੁਲਾਓ ਬਾਈ ਬਾਈ ਹੈ ਨਾ। ਮੈਂ ਕਿਤਾਬ ਪੜ੍ਹ ਕੇ ਕੀ ਵਿੱਚੋਂ ਬੋਲਦੀ ਭਾਸ਼ਾ ਸਿੱਖਦਾ ਨਾ, ਮੈਂ ਉਹ ਤੁਹਾਨੂੰ ਲਾਸਟ 'ਤੇ ਦੱਸੂੰਗਾ। ਚੌਥਾ ਤੇ ਪੰਜਵਾਂ ਛੇਵਾਂ ਤਿੰਨ ਸਿਧਾਂਤ ਰਹਿ ਗਏ, ਫਿਰ ਆਪਾਂ ਸਮਾਪਤੀ ਕਰੀਏ। ਵਧੀਆ ਸਰੋਤੇ ਬਣੋ, ਮਤਲਬ ਕਿ ਵਧੀਆ ਇਨਸਾਨ ਬਣੋ, ਦੂਜਿਆਂ ਨੂੰ ਆਪਣੇ ਬਾਰੇ ਗੱਲਾਂ ਕਰਨ ਲਈ ਪ੍ਰੇਰਨਾ ਦਿਓ, ਮੀਨਸ ਕਿ ਉਹਨਾਂ ਨੂੰ ਉਹਨਾਂ ਦੇ ਅੰਦਰ ਜਾਗਰੂਕਤਾ ਫੈਲਾਓ ਵੀ ਅਗਲੇ ਤੁਹਾਨੂੰ ਪ੍ਰੇਰਿਤ ਹੋਣ ਵੀ, ਇੰਸਪਾਇਰ ਹੋਣ ਵੀ ਹਾਂ ਬੰਦੇ ਦੀ ਗੱਲ ਕਰਨੀ ਹੈ, ਜਾਂ ਇਹ ਬੰਦੇ ਦਾ ਆਹ ਟੋਪਿਕ ਸੀਗਾ, ਆਹ ਬੰਦਾ ਆਹ ਟੋਪਿਕ ਦੇ ਉੱਤੇ ਗੱਲ ਕਰਦਾ, ਇਹ ਬੰਦਾ ਵਧੀਆ ਗੱਲ ਕਰਦਾ, ਵਧੀਆ ਵਿਚਰਦਾ ਰਿਸ਼ਤੇਦਾਰੀ ਵਿੱਚ, ਭੈਣ ਭਰਾਵਾਂ ਵਿੱਚ, ਯਾਰਾਂ ਦੋਸਤਾਂ ਵਿੱਚ ਵਧੀਆ ਵਿਚਰਦਾ, ਕਿਸੇ ਦੀ ਨਿੰਦਿਆ ਨਹੀਂ ਕਰਦਾ ਜਾਂ ਫਲਾਣ ਢੀਂਗ, ਜੋ ਵੀ A to Z ਲਾ ਲਿਓ। ਪਰ ਉਹ ਹੈ ਬੰਦੇ, ਤੁਸੀਂ ਇਹ ਸੋਚੋ ਵੀ ਹੈ ਬੰਦੇ ਆਪਣੇ ਏਰੀਆ ਦੇ ਵਿੱਚ। ਪੰਜਵਾਂ ਸਿਧਾਂਤ ਹੈਗਾ ਸਾਹਮਣੇ ਵਾਲੇ ਵਿਅਕਤੀ ਦੇ ਹਿੱਤਾਂ ਬਾਰੇ ਗੱਲ ਕਰੋ, ਉਹਦੀਆਂ ਜਿਹੜੀਆਂ ਜੋ ਉਹਨੇ ਖੱਟਿਆ ਵਾ। ਆਪਾਂ ਕਿਸੇ ਫੌਜੀ ਨੂੰ ਮਿਲਣ ਚੱਲੇ ਹਾਂ, ਫੌਜੀ ਉਹਦਾ ਸਾਰਾ ਟੱਬਰ ਫੌਜੀ ਪਿੱਛੇ ਸੀਗਾ, ਕਰਨਲ ਸੀਗਾ, ਉਸ ਤੋਂ ਬਾਅਦ ਉਹਦੇ ਸੂਬੇਦਾਰ ਬਣ ਗਿਆ, then ਉਹਦੇ ਜਿਹੜਾ ਮੁੰਡਾ ਵੀ ਆ, ਪੋਤੇ ਆ, ਪੋਤਰੀਆਂ, ਸਾਰੇ ਕੋਈ ਸਰਕਾਰੀ ਮਹਿਕਮੇ ਦੇ ਵਿੱਚ ਲੱਗਾ ਵਾ, ਫੋਟੋਆਂ ਲੱਗੀਆਂ ਹੁੰਦੀਆਂ, ਆਪਾਂ ਫੋਟੋਆਂ ਵੇਖ ਕੇ ਕਹਿਣਾ ਅੱਛਾ ਇਹ ਠੀਕ ਹੈ, ਕੋਈ ਪੁੱਛਦਾ ਕੋਈ ਨਹੀਂ ਪੁੱਛਦਾ।
ਆਪਾਂ ਨੂੰ ਜੇ ਇੰਟਰਸਟ ਹੋਊਗਾ ਉਸ ਲਾਈਨ ਦੇ ਵਿੱਚ ਫਿਰ ਆਪਾਂ ਪੁੱਛਾਂਗੇ। ਬਹੁਤ ਘੱਟ ਲੋਕੀ ਸ਼ਰਮਾਉਂਦੇ ਆ, ਨਹੀਂ ਪੁੱਛਦੇ। ਸੋ ਆਪਾਂ ਕਹਿੰਦੇ ਵੀ ਚੁੱਪ ਚਪੀਤੇ ਇੱਥੋਂ ਚੱਲ ਜਾਈਏ, ਸਾਡਾ ਗਲਤ ਪ੍ਰਭਾਵ ਨਾ ਪਵੇ। ਪਰ ਕਈ ਵਾਰੀ ਹੁੰਦਾ ਵੀ ਜੇ ਆਪਾਂ ਖੁੱਲਾਂਗੇ ਤਾਂ ਉੱਥੇ ਸਾਡਾ ਵਧੀਆ ਪ੍ਰਭਾਵ ਪਊਗਾ। ਜ਼ਿਆਦਾਤਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਚੁੱਪ ਹੀ ਰਹਿਣਾ ਬਿਹਤਰ ਆ। ਉਸ ਤੋਂ ਅੱਗੇ ਹੁੰਦਾ ਵੀ ਸਿਧਾਂਤ, ਇਹ ਤਾਂ ਮੈਂ ਕਹੂੰਗਾ ਵੀ ਤੁਹਾਨੂੰ ਸਿਧਾਂਤ ਠੀਕ ਹੀ ਢੁਕਦਾ ਹੋਊ ਤੁਹਾਡੇ 'ਤੇ। ਬਾਕੀ ਕਹਿ ਨਹੀਂ ਸਕਦੇ, ਸਿਚੁਏਸ਼ਨ ਦੇ ਹਿਸਾਬ ਨਾਲ ਜਿਹੜੀਆਂ ਗੱਲਾਂ ਹੁੰਦੀਆਂ ਵਾ। ਬਾਕੀ ਮੈਂ ਨਹੀਂ ਕਹਿ ਸਕਦਾ ਤੁਸੀਂ ਇੱਥੇ ਜਾਓ ਤਾਂ ਤੁਸੀਂ ਇੱਦਾਂ ਦੇ ਹੀ ਬਣੋ ਨਾ। ਸਿਧਾਂਤ ਹੈਗਾ ਛੇਵਾਂ, ਸਾਹਮਣੇ ਵਾਲੇ ਵਿਅਕਤੀ ਨੂੰ ਮਹੱਤਵਪੂਰਨ ਅਨੁਭਵ ਕਰਾਓ ਤੇ ਇਮਾਨਦਾਰੀ ਨਾਲ, ਨਾ ਕਿ ਚਾਪਲੂਸੀ, ਨਾ ਕਿ ਡੁਪਲੀਕੇਟ ਕੰਮ ਕਰੋ, ਨਾ ਕਿ ਝੂਠ ਮਾਰੋ, ਆ ਗਿਆ ਮੈਂ ਹੁਣੇ ਤੇ ਪਹੁੰਚ ਗਿਆ ਮੈਂ ਹੁਣੇ, ਤੇ ਉਹ ਹਿਸਾਬ ਤੇ ਨਾ ਹੀ ਕਰਾਓ ਤੇ ਚੰਗੀ ਗੱਲ ਹੈ, ਕਿਉਂਕਿ ਉਹਨਾਂ ਤੁਹਾਡਾ ਕਰੈਕਟਰ ਜਿਹੜਾ ਹੈਗਾ ਉਹ ਤੁਹਾਡਾ ਕਲੇ ਪੇਪਰ ਵਾਂਗੂ ਇੱਦਾਂ ਜਿਹੜਾ ਵਾਈਟ ਪੇਪਰ ਵਾਂਗੂ, ਜਿਸ ਤਰ੍ਹਾਂ ਦਾ ਮੇਰੇ ਕੋਲ ਪੇਪਰ ਆ। ਹੁਣ ਦੋਸਤੋ ਜਿਹੜੇ 6 ਸਿਧਾਂਤ ਹੈਗੇ, ਤੁਸੀਂ ਇਹ 6 ਸਿਧਾਂਤਾਂ ਤੋਂ ਇਹ ਸੋਚ ਲਿਓ ਵੀ ਤੁਹਾਡੇ ਏਰੀਏ ਦੇ ਲਾਗੇ ਬੰਨੇ ਜਿੱਥੇ ਤੁਸੀਂ ਰਹਿੰਦੇ ਇੱਦਾਂ ਦੇ ਬੰਦੇ ਹੈ ਜਿਹਨੂੰ ਤੁਸੀਂ ਇਹ ਕਿਤਾਬ ਦਿਖਾਓਗੇ ਤੇ ਆਖੋਗੇ ਵੀ ਤੁਹਾਡੇ ਉੱਤੇ ਕਿਤਾਬ ਢੁਕਦੀ ਆ, ਵੀ ਭਾਈ ਤੇਰੇ ਉੱਤੇ ਪੂਰੀ ਕਿਤਾਬ ਲਿਖੀ ਆ ਕਿਸੇ ਨੇ, ਵੀ ਤੇਰੇ ਕਰੈਕਟਰ ਦੇ ਉੱਤੇ, ਤੇਰੇ ਜਿਹੜੀ ਹੈਗੀ ਛਵੀ ਦੇ ਉੱਤੇ ਲਿਖੀ ਕਿਤਾਬ, ਤੇਰੇ ਜਿਹੜਾ ਸਰੀਰ ਹੈਗਾ, ਮਤਲਬ ਕਿ ਜਿਹੜੀ ਤੇਰੀ ਸੋਚ ਹੈਗੀ ਆ, ਜੋ ਤੇਰੇ ਵੇ ਹੈਗਾ, ਜੋ ਤੇਰਾ ਕੰਮ ਹੈਗਾ, ਉਹਦੇ ਉੱਤੇ ਕਿਤਾਬ ਤੇਰੀ ਪੂਰੀ ਢੁਕਦੀ, ਇਹਨੂੰ ਪੜ੍ਹ। ਬਹੁਤ ਮੁਸ਼ਕਿਲ ਇਹੋ ਜਿਹਾ ਬੰਦਾ ਲੱਭਣਾ ਅੱਜ ਕੱਲ੍ਹ ਦੇ ਟਾਈਮ ਦੇ ਉੱਤੇ, ਕਿਉਂਕਿ ਗੋਲੀਬਾਰੀ ਬੜੀ ਚੱਲਣ ਡਈ ਪੰਜਾਬ ਦੇ ਵਿੱਚ। ਬਾਕੀ ਮੈਂ ਜਦੋਂ ਕਿਤਾਬ ਪੜ੍ਹਦਾ ਹੁੰਦਾ, ਮੇਰਾ ਇੱਕੋ ਮਕਸਦ ਹੁੰਦਾ ਵੀ ਇੱਕ ਲਾਈਨ ਦੇ ਵਿੱਚ ਉਹੋ ਜਿਹੀ ਕੱਢਾਂ ਜਿਹੜੀ ਵਾਕਈ ਮੇਰੀ ਲਾਈਫ ਦੇ ਵਿੱਚ ਇੰਸਪਾਇਰ ਕਰੇ ਵੀ ਹਾਂ ਯਾਰ ਇਹ ਕਿਤਾਬ ਇਸ ਕਰਕੇ ਵਧੀਆ ਹੈਗੀ ਹੈ। ਜਿੰਨਾ ਤੁਹਾਨੂੰ ਮੈਂ ਡੈਫੀਨੇਸ਼ਨ ਦਿੱਤੀ ਆ, ਗੋਲ ਮੋਲ ਘੁੰਮ ਕੇ ਕੰਮ ਉਹੀ ਹੁੰਦਾ ਵੀ ਪੁਰਾਣੇ ਸਮੇਂ ਦੇ ਵਿੱਚ ਜਾ ਕੇ ਕਿਤਾਬ ਲਿਖੀ ਗਈ ਹੈ, ਪੁਰਾਣੇ ਸਮੇਂ ਦੀਆਂ ਗੱਲਾਂ, 200-300 ਸਾਲ ਪੁਰਾਣੀਆਂ ਗੱਲਾਂ ਲਿਖੀਆਂ ਹੋਈਆਂ। ਤੇ ਉਹ ਜਿਹੜੀ ਕਿਤਾਬ ਹੈਗੀ ਹੈ, ਇਹਦੇ ਵਿੱਚ ਇੰਨੀਆਂ ਗੱਲਾਂ ਹੈਗੀਆਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਵਾ ਢੁਕਦੀਆਂ ਵਾ, ਪਰ ਤੁਹਾਡੇ ਏਰੀਏ ਦੇ ਮੁਤਾਬਿਕ, ਤੁਹਾਡੇ ਕਲਚਰ ਦੇ ਮੁਤਾਬਿਕ, ਤੁਹਾਡੇ ਮਤਲਬ ਕਿ ਉਸ ਏਰੀਏ ਦੇ ਜਿੱਥੇ ਤੁਸੀਂ ਰਹਿੰਦੇ, ਜ਼ਿਲ੍ਹਾ, ਗਲੀ, ਮੁਹੱਲਾ ਕਹਿ ਸਕਦੇ ਹੋ, ਉਸ ਦੇ ਹਿਸਾਬ ਨਾਲ ਜਿਵੇਂ ਤੁਹਾਡਾ ਕਰੈਕਟਰ ਉਸ ਹਿਸਾਬ ਨਾਲ ਕਿਤਾਬ ਢੁਕਦੀ ਹੈ। ਨਹੀਂ ਤੇ ਕਿਤਾਬ ਬਿਲਕੁਲ ਹੀ ਤੁਹਾਡੇ ਉੱਤੇ ਨਹੀਂ ਢੁਕਦੀ ਵੀ ਤੁਸੀਂ ਇਹਨੂੰ ਪੜ੍ਹੋ ਤੇ ਆਪਣਾ ਸਮਾਂ ਵੇਸਟ ਕਰੋ, ਤੁਸੀਂ ਦੂਜਾ ਪੰਨਾ ਪੜ੍ਹ ਕੇ ਹੀ ਭੱਜ ਜਾਣਾ। ਇਹ ਮੈਂ ਤੁਹਾਨੂੰ ਕਹਿ ਦਾਂ। ਮੈਂ ਕਿਉਂ ਨਹੀਂ ਭੱਜਦਾ, ਮੈਂ ਤਾਂ ਸਮਝਦਾ ਵੀ ਸਮਝੇ ਤਾਂ ਸਹੀ, ਏਡੇ ਪੰਨੇ ਲਿਖੇ ਕਿਉਂ ਆ ਕਿਸੇ ਨੇ, ਵੀ ਕਿਉਂ ਲਿਖਿਆ, ਇੰਨਾ ਸਮਾਂ ਲਾਇਆ, 3 ਕਰੋੜ ਕਾਪੀਆਂ ਕਾਹਦੇ ਵਾਸਤੇ ਵਿਕ ਗਈਆਂ। ਸੋ ਦੋਸਤੋ ਇਹ ਸੀਗੀ ਆਪਣੀ lok viwhaar ਦੀ ਅੱਜ ਦੀ ਕਿਤਾਬ। ਪੜ੍ਹਨੀ ਹੋਵੇ ਤਾਂ ਪੜ੍ਹਿਓ ਜ਼ਰੂਰ। ਅਗਲੀਆਂ ਜਿਹੜੀਆਂ ਵੀਡੀਓ ਹੁੰਦੀਆਂ ਹੋਣਗੀਆਂ ਭਾਗ ਚੌਥੇ ਦੀਆਂ, ਉਹ ਤੁਹਾਨੂੰ ਮੈਂ ਸ਼ਾਰਟਸ ਦੇ ਵਿੱਚ ਜ਼ਰੀਏ ਸ਼ੇਅਰ ਸਾਂਝੀਆਂ ਕਰਦਾ ਜਾਊਂਗਾ। ਸ਼ਾਇਦ ਇਹਦੀ ਮੈਂ ਪਲੇਲਿਸਟ ਵੀ ਬਣਾਈ ਆ, ਤੁਸੀਂ ਜਾ ਕੇ ਖੂਬ ਦੇਖੋ, ਵੀਡੀਓ ਬਹੁਤ ਬਣਾਈਆਂ ਵਾ, 25-28 ਪਾਰਟ ਹੈਗੇ ਆ, ਤੇ ਨਜ਼ਾਰੇ ਲਓ ਜ਼ਿੰਦਗੀ ਦੇ। ਹੋਰ ਵੀ ਲਈ ਬਣਾਉਣੇ ਆ, ਸ਼ਾਇਦ ਤੁਹਾਨੂੰ ਵਿੱਚੇ ਸੁਣਾ ਦਿੱਤੇ ਹੋਣ ਤੇ ਉਹ ਵੀ ਮੈਂ ਬਣਾਉਂਗਾ ਨਾਲ ਹੀ। ਸਿੰਗਲ ਸਿੰਗਲ ਜਿਹੜੀਆਂ ਗੱਲਾਂ ਇਹਦੇ ਵਿੱਚ ਸੋਹਣੀਆਂ ਲੱਗੀਆਂ ਮੈਨੂੰ, ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਦਾ ਰਹੂੰਗਾ। ਸਬਸਕ੍ਰਾਈਬ ਜਿਵੇਂ ਕਰਦੇ ਆ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਹਾਡੇ ਨਾਲ ਕਿਤਾਬਾਂ ਸਾਂਝੀਆਂ ਕਰਾਂਗੇ। ਮੈਨੂੰ ਮੈਸੇਜ ਆਇਆ ਇੱਕ ਬਾਈ ਦਾ, ਕਹਿੰਦਾ ਬਾਈ ਤੁਹਾਡੀ ਵੀਡੀਓ ਨੂੰ ਬਹੁਤ ਘੱਟ ਵਿਊ ਹੁੰਦੇ। ਮੈਂ ਕਿਹਾ ਯਾਰ ਜਦੋਂ ਬੰਦੇ ਆਪਣੇ ਕਿਤਾਬਾਂ ਹੈ ਨਹੀਂ ਹਾਲੀ ਫਿਲਹਾਲ ਠੀਕ, ਕਿਉਂਕਿ ਮੈਂ ਖੁਦ ਹੀ 4-5 ਸਾਲ ਤੋਂ ਆਇਆ ਵਾਂ ਵੀ ਕਿਤਾਬਾਂ ਪੜ੍ਹੀਆਂ ਲਈ, ਤੇ ਤੁਸੀਂ ਵੀ ਕਿੱਥੋਂ ਹੁਣ ਇੰਨੀ ਛੇਤੀ ਪਤਾ ਲੱਗ ਜੂਗਾ ਵੀ ਵਿਊ ਕਿੱਡੀ ਛੇਤੀ ਆ ਜਾਣਗੇ। ਇੱਕ ਗੱਲ ਮੇਰੀ ਹੋਰ ਹੈਗੀ ਆ, ਮੇਰੇ ਦਿਲ ਦੀ ਗੱਲ ਹੈਗੀ ਆ, ਕਿਤਾਬ ਸਾਈਡ ਤੇ ਰੱਖਦੇ ਹੁਣ, ਮੇਰੇ ਦਿਲ ਦੀ ਗੱਲ ਇਹ ਆ, ਮਨ ਕੀ ਬਾਤ ਬਤਾਨੇ ਲਗਾ ਹੂੰ।
ਉਹ ਇੱਦਾਂ ਕਿ ਬੜੇ ਲੋਕ ਕਿਤਾਬਾਂ ਦੀਆਂ ਵੀਡੀਓ ਪਾਉਂਦੇ ਆ ਤੇ ਵੀਡੀਓ ਨੈੱਟ 'ਤੇ ਵੀ ਪਾਉਂਦੇ ਆ, ਪਰ ਮੈਂ ਲਾਇਆ ਹਿਸਾਬ ਹੈ, ਆਪਾਂ ਇਹਨਾਂ ਨੂੰ ਵਿਚਰਦੇ ਨਾ ਜਦੋਂ ਆਪਾਂ ਬੰਦਿਆਂ ਨਾਲ, ਤਾਂ ਕਰੈਕਟਰ ਜ਼ੀਰੋ ਹੁੰਦੇ ਬੰਦਿਆਂ ਦੇ ਯਾਰ। ਮੇਰੇ ਨਾਲ ਕੋਈ ਵਿਚਰ ਜੇ, ਮੇਰੇ ਨਾਲ ਜਾਨਵਰ ਵੀ ਕੋਈ ਆ ਕੇ ਮੇਰੇ ਲਾਗੇ ਖਲੋ ਜੇ ਤੇ ਮੈਂ ਖੁੱਲ੍ਹ ਜਾਣਾ ਹੁੰਦਾ, ਸਮਾਂ ਹੋਣਾ ਚਾਹੀਦਾ ਮੇਰੇ ਕੋਲ। ਪਰ ਆਪਾਂ ਕਿਸੇ ਨੂੰ ਨਾ ਕਹਿਣ ਦੇ ਵੀ ਮੈਨੂੰ ਲੱਗਦਾ ਵੀ ਸਮਾਂ ਨਹੀਂ ਲਾਉਂਦੇ। ਨਾ ਕਹਿਣ ਦਾ ਵੀ ਤੁਹਾਡੇ ਕੋਲ ਸਮਾਂ ਤੇ ਹੋਣਾ ਚਾਹੀਦਾ ਵਾ। ਅਗਰ ਤੁਸੀਂ ਕਿਸੇ ਨੂੰ ਨਾ ਕਹਿਣੀ ਆ, ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ ਵੀ ਆਪਾਂ ਨਾ ਕਹਿਣ ਲੱਗੇ ਕਿਸੇ ਨੂੰ। ਤੁਹਾਡੇ ਕੋਲ ਵੀ ਸਮਾਂ ਨਹੀਂ ਹੈਗਾ। ਇਹੋ ਜਿਹੇ ਬਹੁਤ ਮਾੜੇ ਲੋਕ ਵੇਖੇ ਮੈਂ ਵੀ ਅਗਰ ਤੁਸੀਂ, ਮੈਂ ਭਲਾ ਵੀ ਜਿੰਨੀ ਵਾਰੀ ਕਰਨ ਗਿਆ ਨਾ, ਤਾਂ ਉਨੀ ਵਾਰੀ ਮੇਰਾ ਨੁਕਸਾਨ ਹੈ। ਇਸ ਕਰਕੇ ਮੈਂ ਆਪਣਾ ਹੀ ਭਲਾ ਕਰਨ 'ਚ ਹੁਣ ਬਿਜ਼ੀ ਰਹਿੰਦਾ। ਤੇ ਚੰਗਾ ਦੋਸਤੋ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਕਿਤਾਬ ਜ਼ਰੂਰ ਪੜ੍ਹਿਓ, ਬਹੁਤ ਸੋਹਣੀ ਕਿਤਾਬ ਹੈ। ਚੰਗਾ ਦੋਸਤੋ, ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ CHANDBEER SINGH DHILLON। ਮਿਲਦੇ ਹਾਂ ਫਿਰ ਬਹੁਤ ਹੀ ਜਲਦੀ ਮਿਲਾਂਗੇ। ਹੁਣ ਕਿਤਾਬਾਂ ਮੈਂ ਕਿਹਾ ਦੋ ਤਿੰਨ ਪਈਆਂ ਹੋਈਆਂ ਵਾ, ਛੋਟੀਆਂ ਛੋਟੀਆਂ ਕਿਤਾਬਾਂ ਲਈਆਂ ਨੇ, ਜ਼ਿਆਦਾ ਵੱਡੇ ਨਹੀਂ ਪੰਨੇ ਲਏ ਹੋਏ, ਤੇ ਪੜ੍ਹ ਕੇ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ। ਚੰਗਾ ਦੋਸਤੋ, ਮਿਲਦੇ ਹਾਂ ਜੀ।